ਮਸੜਾ ਦੱਸ ਦੇਊਗੀ। ਆ ਦੇਖੋ, ਆ ਕਿੱਕਣਾ ਗਿਰ ਗਈ ਆ ਵੀ।
ਆ ਵੀ ਵਿਕ ਗਿਆ ਆਹ ਤੇਰਾ ਕੱਲ ਕੋਲ ਨੂੰ ਸਾਰੇ ਵਿਕ ਜੂਗਾ ਇਹ।
ਗਲਤ ਗੱਲ ਹੈ ਯਾਰ।
ਆ ਗਿਰ ਗਈ।
ਆ ਦੇਖੋ ਬਾਈ,
ਤਕੜੇ ਖੇਤਾਂ ਦਾ ਫਰਕ ਹੈ, ਜਿਹੜਾ ਮੇਰੇ ਵਾਲਾ ਖੇਤ ਵੀ ਗਿਰਿਆ ਨਾ, ਬਰਸੀਨ ਵਾਲਾ ਖੇਤ ਆ,
ਆ ਤੁਹਾਨੂੰ ਬਾਈ ਤੁਸੀਂ ਪਹਿਲੀ ਵੀਡੀਓ 'ਚ ਦੇਖਿਆ ਹੋਣਾ ਏ, ਇਹ ਆ ਤੱਗੀ ਗਿਰੀ ਦੀ, ਇਹ ਆ ਤੱਗੀ ਗਿਰੀ ਦੀ।
ਉਹ ਪਰਲੀ ਗਿਰੀ ਵੀ ਦੀ।
ਆ ਤਾਂ ਨਾ ਕੋਈ ਨੇਰੀ ਨਾ ਝੱਖੜ, ਕੁਛ
ਮੈਂ ਦੱਸਿਆ ਨੀ ਵੀ ਤਕੜਾ ਖੇਤ ਹੈ ਜਿਹੜਾ, ਮੇਰਾ ਹੀ ਬਰਸੀਨ ਵਾਲਾ ਗਿਰਿਆ, ਤੇਰਾ ਵੀ ਗੰਨੇ ਵਾਲਾ ਗਿਰਿਆ।
ਹੱਦ ਹੋ ਗਈ ਯਾਰ। ਹਾਂ, ਇਹ ਬੀਜ ਬਾਈ ਮੇਰੇ ਹਿਸਾਬ 'ਚ ਨਹੀਂ ਹੈ ਬਾਈ।
ਹੂੰ
ਗੱਲ ਸੁਣ, ਹੁਣ ਗਿਰ ਗਿਆ ਮਾਸੜ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਵਿਗੜਨਾ। ਐਂ ਕਹਿਣਾ ਮੀਂਹ ਪੈ ਗਿਆ, ਇਹਦਾ ਬਚਣਾ ਕੁਛ ਨਹੀਂ, ਖਤਮ ਆ ਇਹ।
ਹੂੰ ਬਚਣਾ ਨਹੀਂ, ਖਤਮ ਹੈ।
ਇਹ ਨਹੀਂ ਬਾਈ ਆਪਣੇ ਸਮਝ ਤੇ ਹੈ, ਸਮਝ ਚ ਹੈਗਾ। ਹੁਣ ਤੱਕ ਆਪਾਂ ਕਹੀ ਗਏ
ਬੀਜ ਦਾ ਬਾਈ ਦੇਖ ਤੇ ਦੋ ਕੁਆਂਟਲ ਚਾਰ ਘੱਟੇ ਹੋਵੇ ਬੀਜ ਜਿਹੜਾ ਖੜਾ ਹੋਵੇ।
ਖੜਾ ਹੋਵੇ। ਆ ਹੁਣ ਛੱਬੀ ਆ ਬਾਈ ਇੱਧਰ, ਇਹ ਨਹੀਂ ਗਿਰਦਾ, ਕੁਛ ਹੋ ਜਵੇ ਨਾ ਮਾਸੜ।
ਹਾਂ,
ਇਹ ਤਾਂ ਯਾਰ ਨਹੀਂ, ਪਾਸ ਨਹੀਂ ਹੈ ਬਾਈ,
ਇਹ ਤਾਂ ਜ਼ੀਰੋ ਬਾਈ ਬਾਤ ਨਹੀਂ।
ਪਾਸ ਨਹੀਂ ਹੈ ਬਾਈ।
ਅੱਛਾ, ਜਿਹੜਾ ਤੇਰਾ ਇੱਕ ਹੋਰ ਕਿਹੜਾ ਕਹਿੰਦਾ ਚਾਰ ਸੌ ਕੋ ਉਹਨੂੰ ਵੀ ਡੋਡੀ ਜ਼ਿਆਦਾ ਪਈ ਵੀ ਆ, ਡੋਡੀ ਦੀ ਵੀ ਸ਼ਿਕਾਇਤ ਇਹਦੀ ਬਹੁਤ ਆਈ ਆ।
ਚਾਰ ਸੌ ਅਠਾਹਠ। ਹੂੰ ਲੋ ਬਾਈ, ਪਹਿਲਾ ਕਮਰਾ ਲਾ ਗਏ।
ਚਾਰ।
ਬਾਕੀ ਕਿਤੇ ਵੀ ਨਹੀਂ ਬਾਈ ਇਹਨਾਂ ਨੇ ਕੱਟੀ ਟਾਇਲ। ਕਮਰਾ ਚੌਰਸ ਹੈ ਨਾ, ਕਿਤੇ ਵੀ ਨਹੀਂ ਕੱਟੀ ਹੈ। ਆਹ ਰਹਿ ਗਈ ਬਸ ਇੱਕ ਸਾਈਡ। ਇਹ ਕਹਿੰਦੇ ਵੀ ਸਾਰੀ ਲਾ ਕੇ ਜਿਹੜੀ ਕਟਿੰਗ ਬਚੂਗੀ ਉਹ ਲਾਉਂਗੇ, ਵੀ ਟਾਇਲ ਨਹੀਂ ਵੱਢਣੀ ਹੈ। ਹਜੇ ਤੱਕ ਬਾਈ ਇਹਨਾਂ ਨੇ ਕਟਰ ਤੱਕ ਨਹੀਂ ਚਲਾਇਆ ਹੈਗਾ ਬਾਈ। ਆਹ ਦੇਖੋ ਵੀ ਸਾਰੇ ਜਿਹੜੇ ਪੀਸ ਹੈਗੇ ਤੇ ਉੱਕਣਾ ਲੱਗ ਗਏ ਐਨ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਮੋਟਰ 'ਤੇ ਬੈਠੇ ਆ, ਗਰਮੀ ਨੇ ਤਾਂ ਪੂਰੀ ਅੱਤ ਚੱਕੀ ਹੋਈ ਆ। ਇੱਧਰ ਜੀ ਬੈਠੇ ਮਾਸੜ ਜੀ। ਹਾਂ ਮਾਸੜ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉੱਧਰ ਸਾਡੇ ਆਉਣ ਵਾਲੇ ਸਰਪੰਚ ਬਿੰਦਾ। ਤੇਰੀ ਉਹਦੇ 'ਤੇ ਕਿਹੜੀ ਫੋਟੋ ਲੱਗਣੀ ਚਾਹੀਦੀ ਆ?
ਸਾਰੇ ਪਰ
ਚੱਲ ਛੱਡ ਯਾਰ, ਇਹ ਮੁੱਦਾ ਛੱਡ ਤੂੰ।
ਬਿੰਦਾ ਛੱਡ।
ਹੋਰ ਮਾਸੜ, ਗਰਮੀ ਦੱਸ ਤੂੰ ਕਿੰਨੀ ਕਾ?
ਹਾਂ, ਬਿੰਦਰ ਦੇ ਦੱਸ ਕਿੰਨੀ ਗਰਮੀ।
ਗਰਮੀ ਬਹੁਤ ਹੈ, ਬਸ ਹੋ ਗਈ।
ਅੱਜ ਬਾਈ ਅਸੀਂ ਉਹਦਾ ਬਿੱਡ ਕਸਾ ਕੇ ਆਏ ਜੱਗੇ ਦਾ।
ਹੂੰ
ਠੀਕ ਆ, ਮੈਂ ਕਹਣਾ ਬਸ ਇੱਕ ਗਿਰੇ ਨਹੀਂ ਹੈ ਨਾਲੇ ਸਵੇ
ਹੂੰ ਗਿਰੇ ਤਾਂ ਨਹੀਂ ਹੈਗੇ ਵੀ ਚਾਰਾਂ ਨੂੰ ਗਰਮੀ ਆ ਵੀ ਜੇ ਗਿਰ ਗਿਆ ਕਿਸੇ ਨੇ ਚੱਕਣਾ ਨਹੀਂ ਇੱਕ ਦੇ।
ਹਾਂ ਬਸ ਨਾਲੇ ਸਵੇਰ ਦਾ ਟਾਈਮ ਤਾਂ ਕੋਈ ਐਂ ਵੀ ਹੁੰਦਾ ਹੈਗਾ ਵੀ ਦੁਪਹਿਰਾ ਲੰਘਿਆ ਹੋਇਆ ਸ਼ਾਮ ਤੀ ਹੈ, ਸਾਜਰੇ ਸਾਜਰੇ ਦਾ ਟਾਈਮ ਤਾਂ ਵੀ ਹੁਣ ਤੂੰ ਐਂ ਦੇਖ ਲੈ ਵੀ ਦੁਪਹਿਰੇ ਨੂੰ ਕਿਆ ਬਣਨਾ
ਹਾਂ, ਮੈਂ ਕਹਿੰਦਾ ਜੀ ਪੁੱਛਣਾ ਸਾਢੇ ਸਾਢੇ ਦਾ। ਹਾਂ, ਸਾਢੇ ਸੱਤ ਪੌਣੇ ਅੱਠ ਦਾ ਟਾਈਮ ਯਾਰ, ਪਤਾ ਹੀ ਨਹੀਂ ਕਿ ਕਿਹੋ ਜਿਹਾ ਮੌਸਮ ਹੋ ਗਿਆ ਕੱਲ, ਵਿਗੜਿਆ ਮੌਸਮ ਕੱਲ ਦਾ ਹੀ ਇਹ।
ਮੌਸਮ। ਨਾਲੇ ਇੱਕ ਹੋਰ ਕਹਿੰਦੇ ਆ ਸਾਡਾ, ਕਹਿੰਦਾ ਵੀ ਕੋਈ ਤੂਫਾਨ ਤਫੂਨ ਜਿਹਾ ਉੱਠਿਆ ਪਿਆ।
ਤੂਫਾਨ ਵੀ ਆਇਆ ਵਾ ਕੱਲ ਦੇ, ਬਾਈਆਂ ਨੇ ਕਈ ਫੋਟੋ ਭੇਜੀਆਂ ਮੈਂ ਇੱਧਰ ਰਾਜਸਥਾਨ ਕਹਿੰਦੇ ਦੱਸਦੇ ਆ ਉਹ, ਮੈਨੂੰ ਤਾਂ ਲੱਗਦੀ ਹੈ ਗੜਬੜ ਉਹਦੀ ਹੁੰਦੀ ਸਾਰੀ ਇਹ, ਵੀ ਜੇ ਕਿਤੇ ਇੱਧਰ ਨੂੰ ਨਾ ਆ ਜਾਵੇ
ਅੱਛਾ। ਹੂੰ ਅੱਛਾ,
ਇੰਨੀ ਗਰਮੀ ਭਾਦੋਂ ਸਾਰੀ ਜਣੀ ਪਈ।
ਸਾਰੀ। ਹਾਂ, ਜਿਹੋ ਜੀ ਹੁਣ ਲੱਗੀ ਨਾ ਗਰਮੀ ਪੈਣ, ਬਹੁਤ ਔਖਾ ਹੈ।
ਹੂੰ
ਇੱਕ ਆ ਦੇਖ ਮੇਰੀ ਖੱਤੀ ਜਿਹੜੀ ਵਿੱਚ ਲਾਈ ਨਾ ਤੇ ਜ਼ੀਰੋ ਇੱਕ ਲਾਇਆ ਵਿੱਚ ਮੈਂ ਆਪੇ ਗਿਰੀ ਜਾਂਦੀ ਹੈ।
ਹੂੰ ਲਓ ਭਾਈ ਮਾਸੜ
ਹਾਂ, ਦਲਵੀਰ ਦੇ ਕਰ ਗਈ, ਦਲਵੀਰ ਦੇ।
ਹੈ ਇਹਦੇ
ਹਾਂ, ਉਹ ਵਹਾਂ ਵਾਲੀ ਫਾਇਦੇ ਹੋਏ ਵੇ ਤੱਗੀਆਂ ਬਹੁਤ ਵਿੱਚ।
ਹੋ ਗਿਰ ਗਈ।
ਮੈਂ ਤਾਂ ਉਹੀ ਦੇਖਦਾ ਹੁਣ, ਕੱਲ ਤਾਂ ਹਵਾ ਵੀ ਨੀ ਚੱਲੀ, ਮੇਰੇ ਤਾਂ ਬਹੁਤ ਅੱਗੇ ਗਿਰੀਆਂ, ਸਾਰੇ ਗਿਰ ਜਾਣੀ।
ਹਾਂ, ਤੇਰੇ ਤੇਰਾ ਉਹ ਖੁੰਝਾ ਖਾਸੀ ਗਿਰ ਗਿਆ, ਉਹ ਪਰੇ ਜਿੱਥੇ ਲੋ ਆਉਣਾ ਹੁਣ।
ਮੈਂ ਕਿਹਾ ਤੈਨੂੰ ਵੱਢ ਹੋਣੀ ਇਹ। ਹਾਂ, ਉਹ ਦੇਖ, ਹਾਂ ਲਸਣ ਲਾਉਂਦਾ ਮੈਂ ਉਹੀ ਦੇਖਿਆ ਅੱਜ, ਕੱਲ ਹੈਗਾ ਤਾਂ ਅੱਜ ਹੈ ਹੀ ਨਹੀਂ, ਗਿਰ ਗਿਆ ਉਹ।
ਹਾਂ,
ਮੈਂ ਯਾਰ ਇੱਧਰ ਅਲ ਜਿਆ, ਮੈਂ ਦੋ ਤਿੰਨ ਦਿਨ ਹੋ ਗਏ ਉਹਨੂੰ ਚੈੱਕ ਕਰਕੇ ਆਈਏ।
ਦੇਖ ਲੈ, ਆ ਤਾਂ ਆ ਤਾਂ ਹੁਣ ਚੱਲ ਹਵਾ ਨੇ ਗੀਰਤੀ ਨਹੀਂ ਖੂੰਜਾ,
ਹੂੰ
ਮੈਂ ਤਾਂ ਆਪ ਨਹੀਂ ਗਿਆ ਮੰਡ ਕੇ ਨਹੀਂ,
ਉਹ ਗਾਹਾਂ ਤਾਂ ਹਵਾ ਚੱਲੀ ਪੈ ਗਈ।
ਹੈਂ
ਤਿੰਨ ਦਿਨ ਹੋ ਗਏ ਮੰਡ ਕੇ ਨਹੀਂ ਵੀ ਨਹੀਂ ਜਾ ਹੋਇਆ।
ਅੱਜ ਬਾਈ ਹੋ ਗਈ ਚੌਵੀ ਤਰੀਕ, ਦਿਨ ਖੇਰ ਰਹਿ ਗਈ ਛੇ ਦੀ।
ਹਾਂ, ਹਫਤਾ ਪਿਆ ਦਿਨ ਤਾਂ ਉਹਦਾ ਜੇ ਹੁਣ ਗਾਹਾਂ ਮੰਡੀਆਂ ਵੀ ਖੁੱਲੂਗੇ ਤਾਂ ਇਹ ਤੇਰਾ ਤਰੀਕ ਤਾਂ ਪਹਿਲੀ ਆ ਜਾਊ, ਜੇ ਖਰੀਦੂ ਕੋਈ ਤਾਂ ਗੱਲ ਹੈ।
ਹੂੰ ਮਾਸੜ ਗਾਹਾਂ ਨੂੰ ਜਾਈ ਜਾਂਦਾ। ਹਾਂ, ਖਰੀਦੂਗਾ ਤੇ ਨਹੀਂ ਕੋਈ।
ਵਢਾ ਲਾਵੇ ਸੜਕੇ ਅੱਜ ਵਢਾ ਲੈ,
ਨਹੀਂ ਨਹੀਂ, ਪਹਿਲੀ ਨੂੰ rule rule follow rule follow ਕਰਕੇ ਚੱਲਣਾ।
ਕਰ ਲੈ ਕਰ ਲੈ, ਰੂਲ ਫੋਲੋ ਕਰ ਲੈ, ਗਾਹਾਂ ਵੀ ਰੂਲ ਫੋਲੋ ਕਰਨਾ।
ਜੱਗੇ ਰਾਂ ਦਾ ਅੱਜ ਬਿੱਡ ਕਸਤੇ, ਮੈਨੂੰ ਲੱਗਦਾ ਉਹਨਾਂ ਨੇ ਤਾਂ ਕਰ ਦੇਣਾ ਕੰਮ।
ਉਹ ਵੀ ਤੇਰੇ ਸਾਹਮਣੇ ਤਾਂ ਹੋਊ ਹੈ।
ਤੇਰੇ ਵੀ ਕਰ, ਉਹ ਤੇਰੇ ਵਾਲੇ ਵੀ ਕਰ ਦਿੰਨੇ ਆ,
ਹਾਂ, ਹੈ ਬਿੱਡ ਤਾਂ ਕਰ ਦੂੰਗੇ ਪਹਿਲੀ ਦਾ ਵੀ ਨੇੜੇ
ਬਿੱਟ ਦਾ ਕਾਸ ਹੋ ਜਾਊਗਾ, ਪਰ ਆਹ ਦੇਖਣਾ ਪੈਣਾ ਯਾਰ। ਤੇ ਤਾਂ ਜ਼ੀਰੋ ਇੱਕ ਮੇਰੇ ਹਿਸਾਬ ਨਾਲ ਤਾਂ ਵੀ ਠੀਕ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਖੜਾ ਹੀ ਗਿਰ ਗਿਆ, ਹੁਣ ਤਾਂ ਹਵਾ ਵੀ ਨਹੀਂ ਹੈਗੀ।
ਯਾਰ। ਹਜੇ ਜੇ ਆਪਾਂ ਕਹੀਏ ਪ੍ਰੋਪਰ ਵੀ ਨਹੀਂ ਪੱਕਿਆ ਵੀ ਚੱਲ ਪੱਕੇ ਤੇ ਵੀ ਟਾਈਮ ਲੰਘ ਗਿਆ, ਗਿਰ ਲੱਗ ਗਿਆ।
ਹਾਂ, ਵੀ ਟਾਈਮ ਲੰਘ ਗਿਆ ਜਦ ਗਿਰ ਗਿਆ। ਅੱਜ ਮੈਂ ਦੇਖਿਆ ਉਹ ਖੂੰਜਾ ਚ ਜਮਾਂ ਹੀ ਟੇਢਾ ਹੋਇਆ ਪਿਆ।
ਹੁਣ ਮੈਨੂੰ ਯਾਰ ਤਿੰਨ ਚਾਰ ਬਾਈਆਂ ਦੇ ਫੋਨ ਆਏ ਘੱਟੋ ਘੱਟ ਤਿਹੱਤਰ ਜ਼ੀਰੋ ਇੱਕ ਪਰੇ। ਉਹ ਕਹਿੰਦੇ ਬਾਈ ਇਹਨੇ ਗਿਰਨਾ, ਮਸ਼ੀਨ ਵਾਲੇ ਥੱਲੇ ਤੇ ਵੱਢਣੀ ਆ, ਆਏ ਨਹੀਂ ਆ ਵੀ ਖੜੀ ਵੱਢਣੀ ਆ।
ਅੱਛਾ,
ਹਾਂ ਚੱਲ ਤੂੰ ਖੇਤ ਸਾਫ ਸਮਝ ਲੈ, ਤੈਨੂੰ ਮੈਂ ਕੁਆਲਿਟੀ ਦੱਸ ਰਿਹਾ ਬੀਜ ਦੀ ਵੀ ਇਹ ਗਿਰਨਾ ਤੇਰਾ।
ਤੇਰਾ ਖੇਤ ਸਾਫ਼ ਕਰ ਦੇਣਾ ਵੀ ਮੈਂ ਲਾਣ ਮੈਂ ਜਾਨ ਘਾਟੇ ਚ।
ਹਾਂ, ਇਹਦੇ ਵੀ ਜੜ ਚ ਜਾਨ ਨਹੀਂ ਹੈ,
ਦੇਖਣ ਹੁਣ ਜਿਹੜਾ ਗਿਰ ਗਿਆ ਹਰਾ ਹੀ ਪਿਆ, ਉਹ ਹਰਾ ਹੀ ਗਿਰਿਆ ਪਿਆ, ਉਹ ਜਾਣਾ
ਹਾਂ,
ਜਾਨ ਨਹੀਂ ਹੈ ਮਾਸੜ ਕਹਿੰਦੇ।
ਪੱਕਿਆ ਪਿਆ, ਦਾਣਾ ਪੱਕ ਗਿਆ, ਨੇੜੇ ਚ ਗਿਰਿਆ।
ਬਾਕੀ ਬਾਈ ਬਿੰਦਰ ਨੇ ਸਾਨੂੰ ਹੋਰ ਸ਼ੱਕ ਪਾਤਾ, ਹੁਣ ਸਾਨੂੰ ਜ਼ਰੂਰ ਜਾਣਾ ਪੈਣਾ।
ਨਹੀਂ ਸ਼ੱਕ ਤਾਂ ਮੈਂ ਵੀ ਅੱਜੇ ਦੇਖਿਆ, ਸ਼ੱਕ ਤਾਂ ਹੋਣੀ ਤੇ ਤੈਨੂੰ ਖੇਤ ਹੀ ਪਤਾ ਲੱਗ ਜਾਣਾ ਮੇਰੇ ਵਾਲੇ ਤੇ।
ਮੈਂ ਕੱਢ ਲਾ ਸਪਤਾ ਖੰਡ
ਕੱਢ ਲੱਗਾ, ਮੈਂ ਕਹਿੰਦਾ ਵੀ ਕੱਲ ਨੂੰ ਪੱਚੀ ਆ, ਇਹਨੂੰ ਵਢਾਏ ਦੇਵਾਂ ਖੱਤੀ ਜੀ ਨੂੰ, ਜੇ ਕਾਲੇ ਡਰਾਈਵਰ ਨੇ ਕਹਦਾ ਆਉਣਾ।
ਪਤਾ ਨਹੀਂ ਆਉਣ ਵਾਲਾ ਕਿੱਥੇ।
ਆਹ ਤਾਂ ਟਰਾਲੀ ਕਿੰਨੀ ਆ, ਸੱਤ ਅੱਠ ਕੁਇੰਟਲ ਹੋਣੀ ਆ, ਵਿੱਚ ਉਹਦੇ ਦਾ ਕਰਾਂਗੇ ਵਾੜ ਜੀ, ਠੀਕ ਨੀ?
ਹਾਂ ਆ ਬੱਚੇ ਠੀਕ ਹੈ।
ਮਸ਼ੀਨ 'ਚ ਰੱਖਦੀ ਇਹਨੇ, ਮਸ਼ੀਨ 'ਚ ਰੱਖਦੀ
ਮਸ਼ੀਨ 'ਚ ਰਹਿਣੀ ਨਹੀਂ ਹੈਗੀ, ਹੋਰ ਤੇ ਵੱਢਣੇ ਨੂੰ ਉਹਨੇ ਤੇਰੇ ਵਰਗੇ ਨੇ ਛੱਡਣਾ, ਜਾਂ ਮੈਂ ਇੱਥੇ ਮਸ਼ੀਨ ਵਾਲੇ ਦਿਆ ਕਹਿਣਾ ਪਹਿਲਾਂ ਮੇਰੇ ਨੂੰ ਆ ਜਾ, ਤੈਨੂੰ ਦਿਖਾ ਦੇਣਾ ਮੈਂ।
ਹਜੇ ਕਿੱਥੇ ਵੱਢਣੀ ਆ। ਹਾਂ ਮੈਂ ਨਹੀਂ ਆ, ਉਹ ਨਹੀਂ ਮਾਸੜ।
ਖੜ ਜਾ, ਮੈਨੂੰ ਅੱਜ ਘੁੰਮ ਕੇ ਦੇਖਣ ਦੇ ਤੂੰ।
ਹੂੰ
ਆਹੋ, ਇਹਦਾ ਕੰਮ ਕਰਾਉਂਦੇ ਆ, ਮੇਰੇ ਦਿਮਾਗ 'ਚ ਆ ਗਿਆ।
ਨਹੀਂ ਤਾਂ ਜੇ ਮਾੜਾ ਮੋਟਾ ਦਾਣਾ ਹਰਾ ਵੀ ਹੈ, ਕਹਿੰਦੇ ਨੇ ਸੁੱਕ ਜਾਣੀ, ਉਹ ਬਣ ਜਾਣੀ ਹੈ ਨਾ, ਨਾਲੇ ਵਸੀਨ ਕੇ ਤਾਂ ਵੀ ਹੋ ਜੂ।
ਸੁੱਕ ਜਾਣੀ ਐ, ਸੁਕਾ ਦੇਣੀ ਐ, ਜੱਗੇ ਵਾਲਾ ਪਾ ਲੈਣਾ ਬੜਾ ਹੈ। ਮਸ਼ੀਨ ਇੱਧਰ ਨਹੀਂ ਬੀਜਣੀ, ਮਸ਼ੀਨ ਸਲਾਹ ਮੇਰੀ ਉਹ ਬਾਸਮਤੀ ਵਾਲੇ ਮਾਂ ਖੇਤ ਬਦਲ ਕੇ ਦੇਖਿਆ ਇਹਦੀ
ਅੱਛਾ ਠੀਕ।
ਹੂੰ
ਵੀ ਵੀ ਉੱਥੇ ਹੀ ਚਰੀ ਵਾਲਾ ਜਿਹੜਾ ਖਿਆਰਾ ਵਿਹਲਾ ਹੋ ਗਿਆ, ਉਹਨੂੰ ਦੇਖਦਾ ਜੇ ਪਾਣੀ 'ਚ ਲਾ ਕੇ ਪਰਸੋਂ ਦਾ ਕੱਬਾ ਕਰ ਜਾਣਾ, ਇੱਕ ਬੀਜ ਦੇਣਾ ਉਹਦੇ ਜਬੀ ਜੁਬੀ ਬੀਜ ਦਿੰਦਾ
ਹੂੰ
ਹੂੰ
ਵੀ ਹੱਥ ਜਾ ਜਾਂ ਇਹਨਾਂ ਦੀ ਹੋ ਵੀ ਡੇਢ ਡੇਢ ਫੁੱਟ ਜਾਂ ਲਾ ਦੇਣਾ ਮਸ਼ੀਨ ਮੰਗਾ ਵਾਧਾ ਵਿੱਚ ਰਾਇ ਰੂਏ ਗੇਰ ਦਿੰਦੇ ਆ।
ਹੂੰ ਠੀਕ ਆ ਜੀ।
ਇੱਕ ਯਾਰ ਉੱਥੇ ਬੀਜਣਾ, ਕਣਕ ਜਿਹਨੇ ਲੇਟ ਹੋਣੀ ਪੈਂਦਾ ਇੱਧਰ ਹੱਥ ਖੁਰ ਜੇ।
ਰਾ ਆ ਸਾਗ ਤਾਂ ਵੀ ਤਾਂ ਮੈਂ ਠੰਡ ਦਾ ਕਰ ਲਓ ਮਾੜੀ ਮੋਟੀ। ਹੈ
ਸਾਗ ਸਾਗ ਅੱਜ ਤੋੜ ਲਿਆ, ਅੱਜ ਤੋੜ ਕੇ ਬਣਾਉਣਾ ਕੱਲ ਨੂੰ, ਅੱਜ ਸ਼ਾਮ ਨੂੰ ਬਣ ਜਾਣਾ ਮੈਂ, ਕੱਲ ਨੂੰ ਨਹੀਂ ਸ਼ਾਮ ਨੂੰ ਬਣ।
ਲੈ ਫਿਰ ਬਾਈ ਅਸੀਂ ਵੀ ਹੁਣ ਹੈ ਕਿੱਥੇ ਮਾਸੜ ਬੀਜੇ ਉੱਥੇ?
ਆ ਬੀਜਿਆ ਉਹਦੇ ਸਾਹਮਣੇ ਹੁਣ ਉੱਥੇ ਜਾ ਕੇ ਮਤਲਬ
ਲੈ ਭਾਈ
ਅੱਧਾ ਸਾਗ ਇਹਦੇ ਵਿੱਚ ਤੋੜਿਆ, ਮਿਹਨਤ ਕਰੀ ਆ ਬਹੁਤ, ਆਰਾਮ ਕਾ ਟੁੱਟਿਆ, ਨੌਹਾਂ ਕਾ ਟੁੱਟਿਆ ਇਹ, ਸਮਝਿਆ ਵੀ।
ਹੂੰ ਮਿਹਨਤ ਤਾਂ ਚੱਲ ਹੁਣ ਆਪਾਂ ਵੀ ਕਰ ਲੂਗੇ।
ਉਹਦੇ ਬਾਅਦ ਉੱਥੇ ਮੇਰੇ ਪਤੀੜ ਦੇ ਪੱਤੇ ਖੜਦੇ, ਉਹ ਤਕੜੇ ਦੇ ਚਾਰ ਪੰਜ ਪੱਤੇ ਦੇ, ਉਹ ਅੱਧੇ ਦਾ ਸਾਗ ਹੀ ਬਣਦਾ
ਹੂੰ
ਰੋਟੀ ਖਾਣੇ ਆ ਜਾਊਂਗੇ ਇਹਦੇ।
ਹੈਂ, ਰੋਟੀ ਕਰਦੇ ਮਾਸੜ, ਮਾਸੜ ਰੋਟੀ ਉਹ ਕਰਦੇ, ਨਾਲੇ ਸਰਾਹ ਚੱਲਦੇ ਆ।
ਹੈ। ਨਹੀਂ ਸਾਨੂੰ ਗੱਲ ਨਹੀਂ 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 ਇਹ ਕੰਮ ਨਹੀਂ ਕਰਦੇ, ਸਾਦਾ ਮੈਂ ਛੱਡਤਾ।
ਹੈ ਹਾਂ ਚੱਲ ਛੱਡਣਾ ਕਾਹਨੂੰ, ਹੁਣ ਬਹਾਨਾ ਹੀ ਹੁੰਦਾ ਇਹ।
ਹਾਂ ਬਹਾਨਾ ਹੀ।
ਹੁਣ ਆ ਦੇਖ ਚੱਕਰੇ ਹੁੰਨੇ ਆ ਇਹ ਚੱਕਰੇ, ਮਾਸੜ ਦੇਖ ਚੱਕਰੇ ਹੁੰਨੇ ਆ, ਬਹਾਨੇ ਹੁੰਦਾ ਕਚੌਰੀਆਂ ਦਾ।
ਦੋ ਹੀ ਜਣੇ, ਦੋ ਹੀ ਜਣੇ,
ਹਾਂ
ਹੈ ਚੱਲ ਦੂਆਂ ਨੂੰ ਕਰਦੇ।
ਦੋ ਹੀ ਜਣੇ, ਜ਼ਿਆਦਾ ਨਹੀਂ ਹੈਗੇ।
ਚੱਲ ਦੇਖੂਗਾ, ਟਾਈਮ ਦੇਖੂਗਾ ਕਿੰਨਾ ਕੁ ਸਾਗ ਬਣਦਾ ਹੈ, ਪਤਾ ਨਹੀਂ ਬਈ, ਮੈਂ ਤਾਂ ਪਤਾ ਨਹੀਂ
ਬਣਾਉਣਾ ਕਾਹਦਾ, ਬਣਾਉਣਾ ਕਾਹਦਾ? ਲਓ ਜੀ ਇਹ ਵੀ ਮੁੱਕਰ ਗਿਆ, ਹੱਥ ਖੜੇ ਕਹਿੰਦਾ
ਉੱਕਰ ਗਿਆ। ਹੈਂ ਤੈਨੂੰ ਸਾਗ ਲਾਤਾ ਵੀ ਆਹ ਪਿਆ ਭਾਈ ਸਾਗ ਤੋੜ ਲੈ।
ਨਹੀਂ ਮਾਸੜ ਟੋਲ ਕੇ ਤੂੰ ਦਊਂਗਾ।
ਹੈਂ ਹਲੇ ਮੱਕੀ ਦਾ ਆਟਾ ਦੇਖਣਾ ਕੀ ਤੇ ਮਿਲਣਾ।
ਹੂੰ ਮੱਕੀ ਦਾ ਆਟਾ, ਮੱਕੀ ਮੱਕੀ ਲੈ ਤੂੰ, ਆਟਾ ਕਿਆ ਲੈਣਾ?
ਹਾਂ ਮੱਕੀ ਯਾਰ ਮਿਲੀ ਨਹੀਂ, ਆਪਾਂ ਮੱਕੀ ਕਹੀ ਜਾਏਗੀ ਜੀ
ਮੱਕੀ ਬਾਈ ਇਹ ਹੋਈ ਕਿਸੇ ਕੋ ਦੱਸਿਓ ਸਾਨੂੰ, ਅਸੀਂ ਲੈਣੀ ਆ, ਘੱਟੋ ਘੱਟ ਪੰਜ ਛੇ ਕੁਇੰਟਲ ਤਾਂ ਹੋ ਹੀ ਜਾਣੀ।
ਵੀ ਸਾਨੂੰ ਮੱਕੀ ਦਾ ਪਤਾ ਹੀ ਆ।
ਬਾਈ ਕੈਮਰਿਆਂ ਦਾ ਫਾਇਦਾ ਹੋ ਗਿਆ, ਮਾਸੜ ਲਾਈਵ ਬੈਠਾ ਦੇਖ ਰਿਹਾ।
ਹੂੰ ਪਤਾ ਲੱਗਦਾ ਇਹ ਚੀਜ਼ ਐਨ ਜਿਹੜੀ ਕੁਆਲਿਟੀ ਦੀ ਚੀਜ਼ ਹੈ, ਕੁਆਲਿਟੀ ਦੀ ਹੋ ਬਾਈ।
ਹਾਂ ਹੂੰ
ਬਾਈ ਕਹਿੰਦਾ ਤਾਂ ਆਹ ਚੀਜ਼ ਵਧੀਆ, ਮੈਨੂੰ ਹੁਣ ਕੈਮਰੇ ਦੇ ਆਈ ਪੀ ਦੇ ਲਾਏ ਕੰਪਨੀ ਕੰਪਨੀ ਦਾ ਪਤਾ ਨਹੀਂ, ਉਹ ਵਧੀਆ ਦਿਲਾ ਦੇ। ਲੈ ਲੈ ਕੱਲੀ ਕੱਲੀ ਫਾਈਬਰ ਦਾ ਨਿਸ਼ਾਨ ਦੇਖ ਲੈ ਪਾਇਆ ਹੋਇਆ, ਜਿੱਕਣਾ ਮਰਜ਼ੀ ਹੈ।
ਜ਼ੂਮ ਕਰਤਾ ਮਾਸੜ ਮਾੜਾ ਜਿਹਾ, ਵਾਹ ਜੀ ਵਾਹ। ਹੂੰ ਉਹ ਮੋਟਰਸਾਈਕਲ ਦਾ ਨੰਬਰ ਦਿਖਦਾ
ਮੋਟਰਸਾਈਕਲ ਹੁਣ ਇੱਥੇ ਜ਼ੂਮ ਨਹੀਂ ਹੁੰਦਾ ਹੈਗਾ,
ਹੁੰਦਾ ਨੀ, ਤੇਰਾ ਹੀ ਆ ਨਾ ਇਹ।
ਚਾਹੇ ਮੋਟਰਸਾਈਕਲ ਦਾ ਆਪਣਾ ਹੀ ਆ ਇਹ,
ਹਾਂ ਨੰਬਰ ਦਿਖ ਜਾਂਦਾ ਫਿਰ ਗੱਲ ਬਣ ਜਾਣੀ ਸੀ। ਕੱਲ ਕੱਲ ਕਲਾਮ ਨੂੰ ਕੋਈ ਗੱਲ ਹੋ ਜਵੇ ਹੈ ਮਾਸੜ।
ਦੇਖਣਾ ਚਾਹੀਦਾ ਵੈਸੇ ਹੈ ਨਾ। ਨੰਬਰ ਦੇਖਦਾ ਯਾਰ ਉਹ ਬਾਈ ਕਰਦਾ, ਹੁਣ ਸਾਨੂੰ ਪਤਾ ਨਹੀਂ ਲੱਗਦਾ, ਤੈਨੂੰ ਹੋਰ ਦਿਖਾਉਂਦਾ ਮੈਂ ਇਹਦੇ ਵਿੱਚ ਵੀ ਕਿਆ ਪ੍ਰੋਸੈਸ ਹੈ ਇਹਦਾ।
ਹੂੰ
ਦੇਖ ਆਹ ਆਹ ਚੱਲਦਾ ਨਾ,
ਹਾਂ
ਦੇਖ ਆਵਾਜ਼ ਆਉਣੀ ਸਾਰੀ ਆਵਾਜ਼ ਬੂਝ
ਹਾਂ ਹਾਂ
ਆਵਾਜ਼ ਹੈ। ਜੇ ਕੋਈ ਉਹਦਾ ਬਾਹਰ ਬੋਲਦਾ ਜਾਊਗਾ, ਚੱਪ ਤੁਰਿਆ ਜਾਂਦਾ, ਉਹਦੀ ਚੱਪਲਾਂ ਦੀ ਆਵਾਜ਼ ਸਾਰੀ ਆਉਣੀ ਹੈ।
ਅੱਛਾ ਲੈ ਭਾਈ ਉਹ ਉੱਪਰ ਟਾਈਮ ਸਭ ਕੁਛ ਆਉਂਦਾ ਨਾ ਵੀ ਕਿੰਨੇ ਟਾਈਮ ਦੀ ਰਿਕਾਰਡਿੰਗ ਆ, ਫਲਾਣਾ ਢਿਮਕਾ।
ਹਾਂ ਸਾਰੀ ਡਿਟੇਲ ਦੱਸੀ ਵੀ ਹੈ। ਆਹ ਤਾਂ ਹੁਣ ਕੋਈ ਜਾਂਦਾ ਨਹੀਂ ਹੈਗਾ, ਤੈਨੂੰ ਅਸੀਂ ਦਿਖਾਉਣਾ ਜੇ ਮੋਟਰਸਾਈਕਲ ਦਾ ਮੋਟਰਸਾਈਕਲ ਦੀ ਆਵਾਜ਼ ਆਉਣੀ ਹੈ,
ਹੂੰ ਮੋਟਰਸਾਈਕਲ ਦੀ ਖਾਸੀ ਆਉਂਦੀ ਹੋਣੀ ਆ। ਆ ਤਾਂ ਮੈਂ ਕਹਿੰਦਾ ਖੜ ਜਾ, ਆਉਂਦੀ ਕਾਹਦੀ ਆਵਾਜ਼ ਆ?
ਮੋਟਰਸਾਈਕਲ ਦੀ ਖਾਸੀ ਆਉਂਦੀ ਹੈ। ਉਹ ਤਾਂ ਹਵਾ ਹੁਵਾ ਦੇ ਦੀ ਹੋਇਆ, ਜਦ ਉਹਨਾਂ ਦੀ ਮਸ਼ੀਨ ਚੱਲਦੀ ਹੈ ਨਾ ਉਹਦੀ ਵੀ ਆਉਂਦੀ ਆਵਾਜ਼ ਜਿਹੜੀ ਪਿੱਛੇ ਸੀਮੈਂਟ ਢਾਉਣ ਵਾਲੀ ਹੈ।
ਐਨ ਆਉਂਦੀ ਆ। ਅੱਛਾ
ਹੂੰ
ਆ ਗੱਲਾਂ ਬਈ ਆ ਬਾਤਾਂ।
ਲੈ ਲੈ
ਲੈ ਭਾਈ
ਆ ਡੰਗਰਾਂ ਨੂੰ ਪੱਲੀ ਲੱਗੀ ਵੀ ਛਾਵਾਂ ਤੇ, ਅਮਰੂਦ ਦਾ ਬੂਟਾ ਖੜਾ, ਸਾਰਾ ਕੁਛ ਆ, ਜਾਨ ਮਾਰ ਲੱਗੀ ਪੱਲੀ।
ਪੱਲੀ ਲੱਗੀ ਧੁੱਪਾਂ। ਹਾਂ ਆ ਜਾਨ ਮਾਲ ਦਾ ਘਰ ਆ ਗਿਆ।
ਹੈਂ ਹੈਗੀ ਆ ਚੀਜ਼, ਗੱਲਬਾਤ ਹੈ ਬਾਈ।
ਕਲੀਅਰਟੀ ਹੈਗੀ ਆ, ਹੈਗੀ ਗੱਲਬਾਤ। ਹੁਣ ਚੋਰਾਂ ਦਾ ਆਇਆ ਮਾੜਾ ਜਿਹਾ ਮੜ ਉਹ ਮੜਕਾ ਹੀ ਪਛਾਣਨਾ ਹੁੰਦਾ, ਫਿਰ ਤਾਂ ਬੰਦਾ ਆਪੇ ਲੱਭ ਲੈਂਦਾ ਕਿਤੇ।
ਚੋਰ ਹੁਣ ਤੇਰੇ ਸਾਹਮਣੇ ਹੀ ਹੈ।
ਹਾਂ ਹਾਂ
ਰਾਤ ਭੈਣੀ ਆ ਗਏ ਤੇ ਬੰਦੇ ਕਿੰਨੇ ਦਸ ਬਾਰਾਂ ਜਣੇ ਆਏ ਆ ਸਾਢੇ ਕੁ ਨੌ ਵਜੇ ਨਾਲੇ।
ਹੂੰ ਹੂੰ
ਉਹ ਤਾਂ ਉੱਥੇ ਦੀਪੜ ਪਈ ਹੈ, ਪਤਾ ਲੱਗ ਗਿਆ, ਰੌਲਾ ਪੈ ਗਿਆ।
ਅੱਛਾ, ਮੈਂ ਲੌਸਮੈਂਟ ਤਾਂ ਨਹੀਂ ਹੋਈ ਰਾਤ?
ਲੌਸਮੈਂਟ ਵੀ ਹੋਈ ਹੈ, ਹਾਂ ਲੌਸਮੈਂਟ ਵੀ ਹੋਈ ਹੈ, ਸਮਝਿਆ।
ਮੈਨੂੰ ਲੱਗਿਆ। ਹੂੰ ਹੂੰ
ਉਹਤੇ ਬਾਅਦ ਫਿਰ ਨਾ ਅੱਠ ਵਜੇ ਹੋਰ ਵੀ ਆਲੇ ਦੁਆਲੇ ਬਹੁਤ ਪਈ ਫਿਰ ਵੀ ਇੱਕ ਨਾ ਹੁਣ ਪਤਾ ਨਹੀਂ ਲੱਗਦਾ ਬੰਦੇ ਵੀ ਦਸ ਬਾਰਾਂ ਤੇ।
ਹੂੰ ਹੂੰ ਬਸ ਠੀਕ ਆ।
ਉਹ ਬਾਹ ਹੋ ਤੇਰੇ। ਉਹ ਬਾਈ ਜੀ ਪਾਣੀ ਲੱਗੀ ਵੀ ਥਿਆ ਹਾਂ ਖੜਾ ਕੁਆੜ ਦੇ ਵਿੱਚ ਲੱਗਿਆ ਬਹੁਤ ਔਖਾ ਸਾਨੂੰ।
ਪਾਣੀ ਮਾਸੜ ਐਂ ਦੇਖੀਏ ਨਲਕੇ ਦਾ ਪਾਣੀ, ਪਾਣੀ ਤਾਂ ਤੂੰ ਐਂ ਦੇਖੀ ਵੀ ਨਲਕੇ ਠੰਡਾ ਕਿੰਨਾ ਇਹਦਾ।
ਉਹ ਪਾਣੀ ਤਾਂ ਹੈ ਇਹਦੇ ਉੱਪਰ ਨੂੰ ਵੀ ਕੱਢਦਾ ਯਾਰ। ਅੱਛਾ ਬਹੁਤ ਡੂੰਘਾ ਹੋਊਗਾ ਫਿਰ ਨਾ।
ਹਾਂ ਇਹ ਬਾਈ ਤੁਹਾਨੂੰ ਪਤਾ ਹੋਣਾ ਬਈ ਕਈਆਂ ਨੂੰ ਬਈ ਇਹ ਜਿਹੜਾ ਬੋਰ ਆ।
ਸਾਡੇ ਬਾਈ ਨਲਕੇ ਨਾ ਬੰਦ ਹੋਏ ਵੇ ਆ ਸਾਰੇ, ਹੁਣ ਨਹੀਂ ਚੱਲਦੇ ਪਾਣੀ।
ਨਹੀਂ ਨਹੀਂ ਤੁਹਾਨੂੰ ਮੈਂ ਸਮਝਾਉਣਾ ਇਹ ਪਿੱਛੇ ਜੇ ਨਾ ਸਾਰੇ ਪਿੰਡਾਂ ਨੂੰ ਦਿੱਤੇ ਤੇ ਇਹ ਇਹ ਘਰ ਹੈਗੇ ਆ ਚਾਰ ਬਸ, ਇਹ ਲੱਗਣਾ ਤਾਂ ਹੈਗਾ ਹੀ ਆ।
ਹੂੰ ਹਾਂ ਹਾਂ ਲੱਗਣਾ
ਆਪਣੇ ਪਿੰਡ ਉੱਧਰ ਆ, ਉੱਧਰ ਹੈ।
ਹਾਂ ਆਪਣੇ ਉੱਥੇ ਲੱਗਿਆ ਬਾਹਰੀ ਜਣਾ ਨਹੀਂ ਲੱਗਿਆ ਵਾ, ਸਮਝ ਗਿਆ ਮੈਂ।
ਹਾਂ ਇਹ ਹਰੇਕ ਪਿੰਡ ਹੈਗਾ।
ਹੂੰ
ਇਹਦਾ ਕਹਿੰਦਾ ਵੀ ਇਹ ਬੋ ਖਾਸਾ ਡੂੰਘਾ ਇਹ ਆ ਦੇ ਤੁਸੀਂ ਕਿਆ ਚੀਜ਼ ਪਾਈ ਹੋਈ
ਪਤਾ ਹੋਰ ਚੀਜ਼ ਆ ਬਾਈ, ਬਹੁਤ ਲੋਹੇ ਦੀ ਮਸ਼ੀਨ ਬਾਈ।
ਆ। ਨਾਲੇ ਆਪਣੇ ਪਾਣੀ ਦੇਖ ਲੈ, ਨਾਲੇ ਲੈ
ਹੂੰ ਸਾਫ।
ਪਿਆ ਸਾਹਿਬ, ਨਾਲੇ ਕੁਵਾੜ ਚ ਖੜਾ ਆਪਾਂ ਨੇ ਚਲਾਇਆ ਹੈਗੇ।
ਹੂੰ ਆਹ ਵੀ ਡੱਕੇ ਬਾਈ ਵਾਲੇ ਤਾਂ ਦੱਬ ਕੇ ਚਲਾਇਆ ਪਾਣੀ ਪੀਣ ਵਾਸਤੇ ਹੀ। ਉਹਦੇ ਦਲਵੀਰ ਦੀ ਜੀਰੀ ਦੇਖਣ ਆਏ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀਰੀ।
ਇਹ ਬਾਈ ਰੌਤਾ ਸਾਨੂੰ ਤਾਂ ਪਤਾ, ਮੈਂ ਤਾਂ ਪੰਪ ਪੰਪ ਵੀ ਉਰੀ ਤੋਂ ਭਰਦਾ।
ਮੈਂ ਆਪਣੇ ਵਾਲੀ ਜੀਰੀ ਦੇਖੀ ਤੀ ਤਿਹੱਤਰ ਜ਼ੀਰੋ ਇੱਕ ਗਿਰ ਗਈ ਮੇਰੀ ਖੱਤੀ, ਉਹਦੇ ਕਰਕੇ ਅਸੀਂ ਇਹਦੇ ਵਾਲੀ ਦੇਖਣ ਆਏ ਦਲਵੀਰ ਵਾਲੀ। ਬਾਕੀ ਠੰਡਾ ਯਾਰ, ਨਿਕਲਿਆ ਠੰਡਾ।
ਬਹੁਤ ਡੂੰਘਾ। ਮੈਂ ਕਹਿੰਦਾ
ਹੋਰ ਗੇਟ ਦੱਸਦਾ ਜਾ ਲੈ ਫੜ। ਪਾਣੀ ਦਾ ਤਾਂ ਉੱਪਰ ਨੂੰ ਹੀ ਮਾਰਦਾ ਵਾਲੇ।
ਆਇਓ ਆ ਫਿਰ, ਆਇਓ ਅੱਜ ਪੀਣ ਨਹਿਰ ਪਾਣੀ, ਨਹਿਰ ਵਰਗਾ ਪਾਣੀ ਹੈ ਠੰਡਾ ਇਹਦਾ। ਤਾਂ ਹੁਣ ਮੈਨੂੰ ਵੀ ਪਿਲਾ ਦੇ, ਮੇਤੇ ਵੀ ਬੋਲ ਬੋਲ
ਉਹ ਬਾਈ ਓਏ ਬਾਕੀ ਬਾਕੀ ਸਵਾਦ ਆ ਪਾਣੀ, ਸਵਾਦ ਆ ਪਾਣੀ।
ਹੂੰ
ਇਹਨੂੰ ਕਹਿੰਦੇ ਆ ਬਾਈ ਘਾਟ ਘਾਟ।
ਨਾਲੇ ਚਲਾ ਤੂੰ ਐਂ ਦੇਖ, ਜੇ ਜੇ ਚੱਲਦਾ ਹੁੰਦਾ ਫਿਰ ਕਿਆ ਕਰਨਾ ਫਿਰ।
ਹੂੰ ਹੂੰ ਵਾਹ ਲੈ ਭਾਈ ਇੱਥੇ ਪਾਣੀ ਪੀਣਾ ਤਾਂ ਅਸੀਂ ਆ ਕੇ। ਹੂੰ
ਇਹ ਹੈ ਬਾਈ ਜਿਹੜੀ ਕਈ ਵੀਰਾਂ ਨੇ ਪੁੱਛਿਆ ਵੀ ਰੌਤਾ,
ਲੈ ਦਾ ਖਾ ਆਪਣੇ ਵਾਲੀ ਮਾੜੀ ਜਿਹੀ ਜੀਰੀ, ਤੇਰੇ ਵਾਲੀ ਦੇਖ ਵੀ ਗਿਰੀ ਕਣਾ।
ਜਿਹੜੇ ਵੀਰ ਕਹਿੰਦੇ ਵੀ ਰੌਤਾ ਰੌਤਾ ਚਾਰ ਘਰਾਂ ਬਾਈ ਉਰੇ
ਹਾਂ ਇਹਨਾਂ ਦੀ ਪੰਚਾਇਤ ਭੈਣੀ ਆ।
ਪੰਚਾਇਤ ਇਹਨਾਂ ਦੀ ਅਲੱਗ ਆ। ਤੇ ਲੋ ਹੁਣ ਆਪਾਂ ਆਈਏ ਬਾਈ ਆਪਣੇ ਟੌਪਿਕ ਪਰ, ਜੀਰੀ ਵਾਲੇ ਪਰ। ਜੀਰੀਆਂ ਤਕਰੀਬਨ ਬਾਈ ਸਾਰੀਆਂ ਦੇ ਰੰਗ ਜਿਹੜੇ ਕਹਿ ਲਓ ਵੀ ਬਦਲ ਗਏ। ਆ ਵੀ ਆ ਗਿਆ ਬਾਈ ਚਾਰ ਹਜ਼ਾਰ ਇੱਕ, ਚਾਰ ਹਜ਼ਾਰ ਇੱਕ ਆ ਗਈ ਬਾਈ ਆਪਣੀ ਇੱਥੇ ਸ਼ੁਰੂ ਹੋ ਗਈ ਆ, ਸਤਵੀਰ ਦੀ ਆ ਗਈ। ਬੱਲ ਚੈੱਕ ਕਰੋ ਬਾਈ ਇਹਦੀ, ਜਿਹੜੀ ਚੀਜ਼ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਆ ਦੇਖੋ ਇਹ ਇੰਨਾ ਕੁ ਜੇ ਕਿਸੇ ਨੇ ਲਾਇਆ ਹੋਇਆ ਵੀਰ ਬਾਈ ਜਰੂਰ ਕਮੈਂਟ 'ਚ ਦੱਸਿਓ ਜੇ ਕਿਸੇ ਨੇ ਪਹਿਲੇ ਪਿਛਲੇ ਸਾਲ ਲਾਇਆ ਹੋਵੇ ਆ ਬੀਜ।
ਬੀਜ ਦੇਖਣ ਨੂੰ ਸਾਰਿਆਂ ਤੇ ਲੱਗ ਗਈ ਏ, ਥੱਲੇ ਤੇ ਵੀ ਦਾਣਾ ਵੀ ਬੱਲ ਵੀ ਬਹੁਤ ਲੰਬੀ ਹੈ ਇਹਦੀ। ਤੋ ਆ ਗਈ ਆਪਣੀ ਬਾਈ ਤੱਗੀਆਂ ਗਿਰਗੀਆਂ ਜਿਹੀਆਂ ਖਾਸੀਆਂ, ਬਿਨਾਂ ਹਵਾ ਤੇ ਗਿਰੀ ਜਾਂਦੀ ਹੈ। ਇੱਕ ਵੀਰ ਬਾਈ ਨੇ ਮੈਨੂੰ ਕਿਹਾ ਤਾਂ ਬਈ ਇਹ ਥੋੜੀ ਜੀ ਪੈਰਾਂ ਤੇ ਬੋਦੀ ਆ, ਊਂ ਜੀਰੀ ਠੀਕ ਆ, ਬਾਕੀ ਜੀਰੀ ਦਾ ਚਾਹੇ ਅੱਜ ਵੱਢ ਲਾ ਬਾਈ ਇਹਨੂੰ। ਕਹਿੰਦੇ ਮੈਂ ਸਾਡਾ
ਜੀ ਵੱਢ ਹੋਣ ਵਾਲੇ, ਮੈਂ ਵੱਢਦਾ ਨਹੀਂ, ਦੇਖਦਾ ਮੈਂ ਕਾਲੇ ਨੂੰ ਫੋਨ ਕਰਕੇ। ਕਾਲੇ ਦੀ ਮਸ਼ੀਨ ਚੱਲੀ, ਮੈਂ ਉਹਦੀ ਪ੍ਰਧਾਨ ਦੇ ਵੱਢਣ ਚੱਲੀ ਆ ਵੀ ਜੇ ਚੱਲ ਦੋ ਕਿੱਲੇ ਟਾਈਮ ਤਾਂ ਹੈਗਾ ਹੀ ਆ, ਪ੍ਰਧਾਨ ਦੇ ਖੜੀ ਆ ਛੱਬੀ ਆ ਉਹਦੀ।
ਅੱਛਾ ਅੱਛਾ, ਸ਼ਾਮ ਤੱਕ ਵੱਢ ਦੂੰਗੇ, ਸ਼ਾਮ ਤੱਕ ਵੱਢ ਲਈ।
ਹਾਂ ਮੈਂ ਹੁਣ ਦੇਖੀ ਵੀ ਮੈਂ ਵੀ ਦੇਖ ਤੇ ਤੇ ਜ਼ਰੂਰ ਦੇਖੀ ਤਾਂ ਆਪਾਂ ਹੁਣ ਦੇਖਣਾ ਵੀ ਕਾਹਤੇ ਖੱਤੀ ਗਿਰੀ ਰਾਤ ਰਾਤ, ਕੋਈ ਹਵਾ ਨਹੀਂ ਚੱਲੀ ਹੈਗੀ।
ਹਾਂ ਆ ਵੀ ਗਿਰ ਗਈ,
ਹੁਣ ਤੇਰੇ ਵੀ ਗਿਰਦੀ ਆ, ਹਲੇ ਪੱਕ ਕੇ ਗਿਰਦੀ ਆ ਆਪਣੇ ਆਪ ਇਹ।
ਆਲ ਮਾਲ ਜਾਂਦੀ ਆ ਤਾਂ ਨਾ ਬਾਈ ਤੁਹਾਨੂੰ ਹਰਿਆਈ ਦਿਖਦੀ ਹੋਵੇ, ਇਹ ਬੂਟਿਆਂ ਕਰਕੇ ਥੋੜਾ ਜਿਹਾ ਛੋਰਾ ਇਹ।
ਹੂੰ ਯਾਰ ਮੇਰੇ ਮੈਂ ਦਿਖਾਇਆ ਵੀਡੀਓ ਦੇ ਵਿੱਚ ਹਰੇ ਬੂਟੇ ਹੀ ਗਿਰੇ ਵੇ, ਵਜਨ ਕਦੇ ਗਿਰੀ ਜਾਂਦੇ, ਪਤਾ ਨਹੀਂ ਹਰੇ 'ਚ ਵੀ ਜਾਨ ਨਹੀਂ ਦੇਖੀ ਜੜ 'ਚ।
ਹੂੰ
ਕਿਆ ਗੱਲਬਾਤ ਹੈ ਇਹਦੇ ਯਾਰ, ਇਹਦੇ ਜਾਣੇ ਘੱਟ ਹੈ, ਬੋਧੀ ਆ ਪਰਾਲੀ।
ਵਜਨ ਤਾਂ ਚਲੋ ਹੁਣ ਲੈ ਬੁੱਧੀ ਯਾਰ, ਪਰਾਲੀ ਬੋਦੀ ਹੈ ਇਹਦੀ, ਪਰਾਲੀ ਬੋਦੀ ਆ, ਹੋਰ ਕੁਝ ਨਹੀਂ ਹੈ ਇਹਦਾ।
ਹਾਂ ਇਹ 'ਚ ਹਰੇ 'ਚ ਵੀ ਜਾਨ ਨਹੀਂ ਹੈਗੀ।
ਬਾਕੀ ਬਾਈ ਤੁਹਾਨੂੰ ਜਿਹੜਾ ਝਾੜ ਆ ਉਹ ਵੀ ਤੁਹਾਨੂੰ ਆਪਾਂ ਬਸ ਹਫਤਾ ਖੰਡ ਕਲੀਅਰ ਦੱਸਣਾ ਆਪਾਂ ਨੇ, ਆਏ ਨਹੀਂ ਕਿਲੋ ਵੀ ਇੱਧਰ ਉੱਧਰ ਨਹੀਂ ਦੱਸਣਾ।
ਝਾੜ ਦਾ ਬਾਈ ਅਸੀਂ ਦੱਸ ਦੂੰਗੇ ਹੁਣ ਇੱਕ ਦੋ ਦਿਨ ਵਿੱਚ ਗੈਸ ਦੱਸ ਦਾਂਗੇ ਯਾਰ। ਹਾਂ ਨਹੀਂ ਨਹੀਂ ਆਪਾਂ ਪਰਚੀ ਦਿਖਾ ਦਾਂਗੇ, ਸਿੱਧੀ ਗੱਲ, ਆਪਾਂ ਕਿਹੜੇ ਉਹ ਕਰਨਾ ਵੀ ਤੇਰੇ ਇੱਧਰ ਵੀ ਲੱਗੇ ਟੱਗੀਆਂ ਕਰਨ
ਹਾਂ ਆ ਵੀ ਬਾਈ ਲੱਗ ਗਈਆਂ ਗਿਰਨ ਤੱਗੀਆਂ, ਇਹ ਵੀ ਮਸਲਾ ਵੱਢ ਹੁੰਦੀ ਆ ਹੁਣ।
ਵੱਢ ਹੁਣ ਤਾਂ ਦਲਵੀਰ ਠੀਕ ਹੈ, ਹੁਣ ਉਹ ਦਾਣਾ ਰਿਹਾ ਨਹੀਂ ਹਰਾ ਇਹਨਾਂ।
ਰਿਹਾ ਨਹੀਂ ਬਾਈ, ਜਿਹੜਾ ਅਸੀਂ ਪਿਛਲਾ ਦਾਣਾ ਦੇਖਦੇ ਆ ਨਾ, ਇਹ ਆਹ ਦੇਖੋ ਵੀ ਜਿਹੜਾ ਐਂਡ ਵਾਲਾ ਦਾਣਾ ਉਹ ਵੀ ਪੱਕ ਗਿਆ,
ਹੂੰ ਸੁੱਕ ਗਿਆ।
ਐਂਡ ਵਾਲੀ ਦੇਖ ਤੋੜ।
ਹੁਣ ਮੇਰੇ ਉੱਥੇ ਡੇਢ ਕੁ ਵੀਘਾ ਥਾਂ ਹੈ ਜਿਹੜੀ ਖੱਤੀ ਹੈ, ਤਿਹੱਤਰ ਜ਼ੀਰੋ ਲਾਇਆ ਤਾਂ ਮੈਂ ਉਹਦੇ ਵਿੱਚ ਤੇ ਸਮਝ ਲੈ ਵੀਘਾ ਥਾਂ ਤੇਰੇ ਵਾਲਾ ਬੀਜ ਲੱਗ ਗਿਆ ਤਾਂ ਅੱਧਾ ਕੁ ਵੀਘਾ ਦੂਆ ਲੱਗ ਗਿਆ ਦਾ ਚਾਰ ਸੌ ਅਠਾਹਠ ਚਾਰ ਸੌ ਅਠਾਹਠ ਵਿੱਚ ਹਲੇ ਦਾਣਾ ਹਰਾ।
ਹੂੰ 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 ਤਾਂ ਹੂੰ
ਹੁਣ ਮੈਂ ਦੇਖ ਕੇ ਆਇਆ ਤੇਰੇ ਵਾਲਾ ਪੱਕਿਆ ਵਾ, ਉਹੀ ਗਿਰ ਗਿਆ ਤਿਹੱਤਰ ਜ਼ੀਰੋ ਖੜਾ, ਉਹ ਛਡਾਉਣਾ ਹਲੇ।
ਹੂੰ ਹੂੰ ਅੱਛਾ।
ਹਾਂ ਡੇਢ ਵੀਘਾ ਦੋ ਵਾਰ ਵੱਢ ਹੋਣਾ।
ਬਾਕੀ ਬਾਈ ਚਲੋ ਇਹਦਾ ਤਾਂ ਉਹ ਕੋਈ ਚੱਕਰ ਨਹੀਂ, ਜਿਹੜਾ ਮੌਸਮ ਦੱਸਦਾ ਨਾ ਖਰਾਬ ਜਿਹਾ, ਇਹਦਾ ਡਰ ਥੋੜਾ ਜ਼ਿਆਦਾ ਲੱਗਦਾ ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਆ ਬਾਈ।
ਮੌਸਮ ਖਰਾਬ, ਸੇਕ ਬਹੁਤ ਹੈ ਮੌਸਮ ਵਿੱਚ, ਹੁਣ ਵੀ ਸੇਕ ਬਹੁਤ ਹੈ, ਗਰਮੀ ਦਾ ਤਾਂ ਅੰਤੇ ਕੋਈ ਨਹੀਂ, ਪਤਾ ਨਹੀਂ ਕਿੱਥੇ ਆਈ ਜਾਂਦੀ ਗਰਮੀ ਹੁਣ ਵੀ ਹੋਰੇ ਤਰ੍ਹਾਂ ਦੀ ਉਪਰੀ ਜੀ ਗਰਮੀ ਹੁੰਦੀ ਨੀ, ਇੱਕ ਉਪਰੀ ਜੀ।
ਹੂੰ ਨਹੀਂ ਇਹ ਦਿਨਾਂ ਚ ਨਾ ਅਸੀਂ ਬਾਈ ਜੀਰੀਆਂ ਬਣਾਉਂਦੇ ਫਿਰੀ ਜਾਂਦੇ, ਸਾਨੂੰ ਗਰਮੀ ਲੱਗਦੀ ਹੁਣ ਧੁੱਪੇ ਨਹੀਂ ਲੱਗਦੀ, ਗਰਮੀ ਤਾਂ ਬਹੁਤ ਦੂਰ ਗਾ।
ਹਾਂ ਲੱਗ ਜਾ ਧੁੱਪ ਨਹੀਂ ਲੱਗਦੀ। ਹਾਂ
ਹੁਣ ਤਾਂ ਸ਼ਾਮ 'ਚ ਵੀ ਗਰਮੀ ਆਈ ਜਾਂਦੀ ਆ।
ਹੁਣ ਤਾਂ ਹੋਰੇ ਤਰ੍ਹਾਂ ਦਾ ਹੋਏਗਾ ਹਲ ਤਾਂ ਇਹਦੀ ਕੰਡ ਦੇਖੀ ਕਹੀ ਜੀ ਲੜਨੀ ਹੈ ਵੀ।
ਹਾਂ ਬਾਕੀ ਬਾਈ ਆ ਖੜਾ ਆਪਣਾ ਇੱਧਰ ਪਲਾਟ,
ਨਹੀਂ ਇਹ ਤਾਂ ਹੁਣ ਪੱਕ ਗਿਆ ਤੇਰਾ, ਹੁਣ ਤਾਂ ਦਿਖਦਾ ਸਾਰਾ ਪੱਕਿਆ ਵਾ।
ਇਹ ਵੀ ਲੱਗ ਗਈ ਕਰਨ, ਇਹ ਵੀ ਆਲਮਾਲ ਜੀ ਹੋਣ ਲੱਗ ਗਈ।
ਉਧਰ ਦਾ ਮੈਂ ਤਾਂ ਉਧਰ ਤੋਂ ਕਹੀ ਜਾਂਦਾ ਵੀ ਪੱਕ ਜਾਣਾ, ਮੈਂ ਸਰ ਪੱਕ ਜਾਣਾ, ਮੈਂ ਤੈਨੂੰ ਕਹੀ ਵੀ ਹਲੇ ਟਾਈਮ ਹੈਗਾ ਟਾਈਮ, ਪਰ ਅੱਜ ਦਿਖਦਾ ਅੱਜ ਹੁਣ ਜੜ ਤੱਕ ਪੱਕ ਗਿਆ ਦਾਣਾ ਇਹ।
ਹੂੰ
ਅੱਛਾ ਪਟਾਸ ਵਾਲਾ ਕੰਮ ਨਹੀਂ ਰਿਹਾ, ਜੇ ਕਿਤੇ ਅਸੀਂ ਪਹਿਲਾਂ ਕਾਲੀ ਕਰਦੇ ਫਿਰ ਪਟਾਸ ਬਣਨੀ ਸੀ ਹੇਠਲੇ ਦਾਣੇ ਦੀ, ਹੁਣ ਜੜ ਤੱਕ ਦਾਣਾ ਭਰਿਆ ਵਾ,
ਕਾਲੀ ਤਰੀਕ ਮਾਸੜ, ਕਾਲੀ ਤਰੀਕ ਨੇ ਨਹੀਂ ਕਰਨ ਦਿੱਤੀ, ਨਹੀਂ ਕਰ ਲੈਣੀ ਦੀ।
ਤਰੀਕ ਨਹੀਂ ਕਰਨ ਦਿੱਤੀ ਯਾਰ।
ਹਾਂ
ਮੈਂ ਉਹੀ ਮੈਂ ਵੀ ਵੀਡੀਓ 'ਚ ਕਿਹਾ ਬਣਾ ਲਈ ਚ ਵੀ ਇਹ ਸਰਕਾਰਾਂ ਦੀ ਵੀ ਗਲਤੀ ਹੈ, ਪਰ ਇਹ ਤਾਲੀ ਜਿਹੜੀ ਇੱਕ ਹੱਥ ਗੱਲ ਨਹੀਂ ਵੱਧਦੀ, ਦੋਹਾਂ ਗੱਲ ਵੱਧਦੀ ਹੈ, ਸਾਡੇ ਜ਼ਿਮੀਂਦਾਰਾਂ ਦੀ ਵੀ ਗਲਤੀ ਹੈ, ਸਾਰੇ ਹੁਣ ਰਲੇ ਮਿਲੇ ਆ।
ਹੂੰ ਹੂੰ ਹੂੰ
ਹੁਣ ਦੇਖ ਆੜਤੀਆਂ ਨਾਲ ਸ਼ੈਲਰ ਵਾਲਿਆਂ ਟਾਈਮ ਕੋਲ ਹੜਤਾਲ ਕਰੀਏ, ਇਹ ਹੱਲ ਪਹਿਲਾਂ ਕਰਕੇ ਰੱਖੋ, ਪਹਿਲਾਂ ਜਾਲੀ ਇਹ ਸਾਡੀਆਂ ਗੌਰਮੈਂਟਾਂ ਨੂੰ ਚਾਹੀਦਾ ਹੱਲ ਪਹਿਲਾਂ ਹੋਣਾ।
ਹੂੰ ਹੂੰ ਹੂੰ
ਨੁਕਸਾਨ ਬੰਦੇ ਦਾ ਕਿੱਥੇ ਪਹਿਲਾਂ ਪਾਏ, ਹੁਣ ਗੇਰਨੇ ਦੇ ਟਾਈਮ ਪਰ ਆ ਗਿਆ ਜਾਂ ਵੇਚਣ ਦੇ ਟਾਈਮ ਆ ਗਿਆ ਜ਼ਿਮੀਂਦਾਰ ਦਾ, ਜਦ ਆਹ ਕੰਮ ਹੋ ਗਿਆ।
ਹੂੰ ਹਾਂ
ਨੰਬਰ ਦੋ, ਸਾਡੇ ਜ਼ਿਮੀਂਦਾਰ ਵੀ ਘੱਟ ਨਹੀਂ ਹੈਗੇ ਬਾਈ ਦੇ। ਮੈਨੂੰ ਬਾਹਰ ਦੇ ਕਈਆਂ ਦੇ ਫੋਨ ਆਏ, ਕਹਿੰਦੇ ਹਲੇ ਅਸੀਂ ਪਹਿਲਾ ਠੇਕਾ ਸਾਡਾ ਹੋਇਆ ਵੀ ਇਹਦੇ ਬਾਅਦ ਚੱਲਣ ਠੇਕੇ ਨੇ, ਕਹਿੰਦਾ ਸਾਨੂੰ ਹੁਣੇ ਫੋਨ ਆਉਣ ਲੱਗ ਗਏ ਵੀ ਪੰਜ ਹਜ਼ਾਰ ਰੁਪਏ ਦਾ ਦਿੰਦੇ ਕਿੱਲੇ ਕਾ ਥੋੜਾ।
ਮਿਸੰਦੇ ਤੋਂ
ਹੁਣ ਦੱਸ, ਕਹਿੰਦਾ ਅੱਸੀ ਅੱਸੀ ਹਜ਼ਾਰ ਨੂੰ ਪਚਾਸੀ ਪਚਾਸੀ ਦੇਣ ਹਜ਼ਾਰ, ਉਹ ਵੀ ਦੇਖੋ ਵੀ ਕਿੱਥੇ ਦੇ ਕੱਢਣਾ ਹੈ।
ਕਿੱਥੇ ਦੇ ਕੱਢਣਾ।
ਹੁਣ ਆ ਤੇਰੇ ਸਾਹਮਣੇ ਟਾਈਮ ਦੇ ਲੈ ਕਿਹੋ ਜਿਹਾ ਚੱਲਦਾ, ਕਿਆ ਪਤਾ ਮੌਸਮ ਦਾ ਕਿਹੋ ਜਿਹਾ ਹੋ ਜਾਣਾ, ਵੀ ਕਿਆ ਕੁਛ ਪੱਲੇ ਪੈਣਾ।
ਹੂੰ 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 ਮੋਟਰਸਾਈਕਲ ਲੈ ਤੂੰ ਮਾਸੜ, ਮੋਟਰਸਾਈਕਲ ਲੈ ਉਧਰ ਨੂੰ, ਉਹ ਦੇਖ ਕੇ ਆਉਣੇ, ਉਹ ਜ਼ਿਆਦਾ ਪੱਕਿਆ ਹੋਇਆ।
ਗਲਤ ਗੱਲ ਹੈ। ਉਹ ਪਰਲਾ ਚੱਲ ਉਹ ਵੀ ਦੇਖ ਉਹਦੇ ਹੁਣ ਆਏ ਗੱਲ ਹੈਗੇ ਆ।
ਹਾਂ ਬਾਕੀ ਬਾਈ ਅੱਜ ਆਪਾਂ ਆਏ ਤਿੰਨ ਚਾਰ ਦਿਨ ਬਾਅਦ ਆਪਣੇ ਘਰਾਂ, ਮਿਸਤਰੀ ਲੱਗੇ ਹੋਏ ਬਾਈ, ਉਹਦੇ ਕਰਕੇ ਥੋੜਾ ਜਿਹਾ ਘਰੇ ਰਹਿਣਾ ਪੈਂਦਾ, ਡੈਡੀ ਤਾਂ ਮਾਰ ਜਾਂਦਾ ਜਿਹੜਾ। ਬਾਕੀ ਅੱਜ ਆਪਾਂ ਨੇ ਉੱਥੇ ਬਿੰਦਰ ਦੱਸਦਾ ਤਾ ਵੀ ਤੇਰੇ ਤੱਗੀਆਂ ਗਿਰਨ ਲੱਗ ਗਈਆਂ, ਉਹ ਦੇਖਣ ਆਏ ਤੇ। ਬਾਕੀ ਬਾਈ ਗਰਮੀ ਵਾਲੇ ਤਾਂ ਸੱਚੀ ਉਹ ਪੁੱਛੋ ਨਾ। ਚਰੀ ਜੀ ਹੋ ਗਈ ਆਪਣੀ ਤਿਆਰ, ਕੱਲ੍ਹ ਨੂੰ ਲਾਵਾਂਗੇ ਇਹਨੂੰ ਵਾਢਾ, ਕੱਲ੍ਹ ਨੂੰ ਕਰਾਂਗੇ ਇਹਦਾ ਉਦਘਾਟਨ ਉਹ ਉੱਪਰਲੀ ਦਾ, ਇਹਨੂੰ ਫੇਰ ਵੱਢਾਂਗੇ। ਜਵੀ ਬੀਜਾਂਗੇ ਆਪਾਂ ਬਾਈ ਮੋਟਰ ਪਰ ਨੇੜੇ, ਜਿਹੜੇ ਸਿਆਲੂ ਕੱਖ ਆ ਉਹ ਆਪਾਂ ਬੀਜਾਂਗੇ ਮੋਟਰ ਪਰ ਨੇੜੇ, ਇਹ ਥੋੜਾ ਜਿਹਾ ਦੂਰ ਪੈ ਜਾਂਦਾ। ਬਾਕੀ ਦੇਖਦੇ ਆ ਬਾਕੀ ਬਾਈ ਇੱਧਰ ਨੂੰ ਲੋਟ ਆਇਆ। ਬਾਕੀ ਆਹ ਦੇਖੋ ਆ ਕਾਦ ਲੱਗੀ ਦੀ ਜੀ ਦੀ ਜਮਾਂ ਹੀ ਪੱਕ ਗਈ, ਇਹ ਵੀ ਛੱਬੀ ਆ ਬਾਈ। ਪੂਰੀ ਨੇ ਘੱਟੋ ਘੱਟ ਪੰਦਰਾਂ ਜੁਲਾਈ ਨੂੰ ਲਾਈ ਆ, ਐਨ ਬਣ ਗਈ ਗੱਲ। ਦਸ ਦੇ ਲੈ ਕੇ ਪੰਦਰਾਂ ਦੇ ਵਿੱਚ ਵਿੱਚ ਲਾਈ ਗਈ, ਵੀ ਪੰਜ ਛੇ ਦਿਨ ਇਹਦੀ ਲਗਾਤਾਰ ਲਵਾਈ ਚੱਲੀ ਗਈ। ਉੱਪਰ ਲਈ ਇੱਕ ਤੱਗੀ ਉੱਪਰਲੀ ਰਹਿ ਗਈ ਬਾਈ, ਆਪਣਾ ਉੱਪਰਲਾ ਜਿਹੜਾ ਡੇਢ ਦੋ ਵਿੱਘੇ ਆ ਉਹ ਦੇਖਣੇ ਆ, ਉਹ ਜ਼ਿਆਦਾ ਤਕੜੇ ਤੋਂ ਗਿਰ ਗਏ ਤੇ। ਬਾਕੀ ਹੱਦੇ ਹੋ ਗਈ ਯਾਰ ਮਸੜਾ ਤਾਂ ਹੱਦੇ ਹੋ ਗਈ। ਆ ਦੇਖੋ ਆਹ ਕੱਕਣਾ ਗਿਰ ਗਈ ਆ ਵੀ,
ਆ ਵੀ ਵਿਕ ਗਿਆ ਆਹ ਤੇਰਾ ਕੱਲ ਕੋਲ ਸਾਰੇ ਵਿਕ ਜੂਗਾ ਇਹ ਤੇ।
ਗਲਤ ਗੱਲ ਆ ਯਾਰ।
ਆ ਗਿਰ ਗਈ।
ਆਹ ਦੇਖੋ ਬਾਈ,
ਤਕੜੇ ਖੇਤਾਂ ਦਾ ਫਰਕ ਹੈ, ਜਿਹੜਾ ਮੇਰੇ ਵਾਲਾ ਖੇਤ ਵੀ ਗਿਰਿਆ ਨਾ, ਬਰਸੀਨ ਵਾਲਾ ਖੇਤ ਆ,
ਆਹ ਤੁਹਾਨੂੰ ਬਾਈ ਤੁਸੀਂ ਪਹਿਲੀ ਵੀਡੀਓ 'ਚ ਦੇਖਿਆ ਹੋਣਾ ਏ, ਇਹ ਆਹ ਤੱਗੀ ਗਿਰੀ ਦੀ, ਇਹ ਆਹ ਤੱਗੀ ਗਿਰੀ ਦੀ।
ਉਹ ਪਰਲੀ ਗਿਰੀ ਵੀ ਤੀ।
ਆ ਤਾਂ ਨਾ ਕੋਈ ਨੇਰੀ ਨਾ ਝੱਖੜ, ਉਸ
ਮੈਂ ਦੱਸਿਆ ਨਾ ਵੀ ਤਕੜਾ ਖੇਤ ਹੈ ਜਿਹੜਾ, ਮੇਰਾ ਹੀ ਬਰਸੀਨ ਵਾਲਾ ਗਿਰਿਆ, ਤੇਰਾ ਵੀ ਗੰਨੇ ਵਾਲਾ ਗਿਰਿਆ।
ਹੱਦ ਹੋ ਗਈ ਯਾਰ। ਹਾਂ ਇਹ ਬੀਜ ਬਾਈ ਮੇਰੇ ਹਿਸਾਬ 'ਚ ਨਹੀਂ ਹੈ ਬਾਈ।
ਹੂੰ
ਗੱਲ ਸੁਣ, ਹੁਣ ਗਿਰ ਗਿਆ ਮਾਸੜ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਵਿਗੜਨਾ, ਆਇਓ ਕਹਿਣਾ ਮੀਂਹ ਪੈ ਗਿਆ ਇਹਦਾ ਬਚਣਾ ਕੁਛ ਨਹੀਂ, ਖਤਮ ਆ ਇਹ।
ਹੂੰ ਬਚਣਾ ਨਹੀਂ, ਖਤਮ ਹੈ।
ਇਹ ਨਹੀਂ ਬਾਈ ਆਪਣੇ ਸਮਝ ਤੇ ਹੈ, ਸਮਝ ਚ ਹੈਗਾ ਹੁਣ ਤੱਕ ਆਪਾਂ ਕਹੀ ਗਏ
ਬੀਜ ਦਾ ਬਾਈ ਦੇਖ ਤੇ ਦੋ ਕੁਆਂਟਲ ਚਾਰ ਘੱਟੇ ਹੋਵੇ ਬੀਜ ਤਕੜਾ ਜਿਹੜਾ ਖੜਾ ਹੋਵੇ।
ਖੜਾ ਹੋਵੇ। ਆ ਹੁਣ ਛੱਬੀ ਆ ਬਾਈ ਇੱਧਰ, ਇਹ ਨਹੀਂ ਗਿਰਦਾ, ਕੁਛ ਹੋ ਜਵੇ ਨਾ ਮਾਸੜ।
ਹਾਂ,
ਇਹ ਤਾਂ ਯਾਰ ਨਹੀਂ ਪਾਸ ਨਹੀਂ ਹੈ ਬਾਈ,
ਇਹ ਤਾਂ ਜ਼ੀਰੋ ਬਾਈ ਬਾਤ ਨਹੀਂ।
ਪਾਸ ਨਹੀਂ ਹੈ ਬਾਈ।
ਅੱਛਾ, ਜਿਹੜਾ ਤੇਰਾ ਇੱਕ ਹੋਰ ਕਿਹੜਾ ਕਹਿੰਦਾ ਚਾਰ ਸੌ ਕੁਛ, ਉਹਨੂੰ ਵੀ ਡੋਡੀ ਜ਼ਿਆਦਾ ਪਈ ਵੀ ਆ।
ਚਾਰ ਸੌ ਅਠਾਹਠ
ਡੋਡੀ ਦੀ ਵੀ ਸ਼ਿਕਾਇਤ ਇਹਦੀ ਬਹੁਤ ਆਈ ਆ।
ਹੂੰ ਚਾਰ ਹਜ਼ਾਰ ਇੱਕ ਉਹਨੂੰ ਹੈ ਹੈਗੀ ਆ ਉਹ ਯਾਰ, ਉਹਨੇ ਰੇ ਥੋੜਾ ਲੇਟ ਕਰਤਾ ਮੇਰੇ ਹਿਸਾਬ ਚ।
ਚਾਰ ਸੌ ਅਠਾਹਠ ਨਹੀਂ, ਜਿਹੜਾ ਚਾਰ ਹਜ਼ਾਰ ਇੱਕ ਕਿਹੜਾ, ਉਹਨੂੰ ਡੋਡੀ ਐ ਸਤਵੀਰ ਦੇ ਜਿਹੜਾ। ਬਰੇ ਦਾ ਕੋਈ ਫਰਕ ਨਹੀਂ ਹੈਗਾ, ਜਾਂ ਡੋਡੀ ਪੈਂਦੀ ਹੈ ਫਿਰ ਪੈਣੀ ਓ ਪੈਣੀ।
ਹਾਂ ਬੱਲ ਤਾਂ ਦੇਖੋ ਬਾਈ, ਅਸੀਂ ਬੱਲ ਵੱਲ ਤੇ ਨਹੀਂ ਜੀਰੀ ਨੂੰ ਮਾੜੀ ਕਹਿੰਦੇ, ਤੁਸੀਂ ਸਾਡੀ ਗੱਲ ਸਮਝਿਓ।
ਯਾਰ ਹੁਣ ਝਾੜ ਵੀ ਠੀਕ ਹੋਊਗਾ, ਅਸੀਂ ਝਾੜ ਕੇ ਆਹ ਜਿਹੜਾ ਗਰੀਬ
ਹਾਂ ਝਾੜ ਨਹੀਂ, ਪਰ ਜਿਹੜੀ ਆਹ ਚੀਜ਼ ਨਾ ਬਿਨਾ ਹਵਾ ਆ ਗਈ ਸੀ, ਚੱਲ ਹਵਾ ਦਾ ਕਸੂਰ ਕੱਢ ਦਿੰਦੇ ਵੀ ਚੱਲ ਹਵਾ ਆ ਗਈ ਭਾਈ ਤਗੜੀ ਦੀ ਗਿਰ ਗਈ। ਇਹ ਤਾਂ ਹੁਣ ਕੁਝ ਵੀ ਨਹੀਂ ਹੈ, ਗੁੰਮ ਸੁੰਮ ਮੌਸਮ 'ਚ ਗਿਰ ਗਈ ਆ। ਤੁਸੀਂ ਅੱਜ ਦੇਖ ਲਓ ਆਹ ਗਿਰੀ ਹੋਈ ਹੈ ਨਾ, ਤੁਹਾਨੂੰ ਇਹ ਜੇ ਕੱਲ੍ਹ ਨੂੰ ਪਰਸੋਂ ਦਿਖਾਉਂਗੇ ਤੁਹਾਨੂੰ ਸਾਰੀ ਗਿਰੀ ਵੀ ਦਿਖੂਗੀ।
ਸਾਰੀ ਗਿਰੂਗੀ।
ਠੀਕ ਆ ਬਈ, ਹੋ ਚੱਲਣਾ ਹੈ। ਅੱਜ ਚੌਵੀ ਤਰੀਕ ਗਈ, ਦਿਨ ਦੋ ਚਾਰ ਕੇ ਕੱਢਣੇ ਆ ਬਸ ਆਪਾਂ ਨੇ ਹੁਣ।
ਦਿਨ ਦੋ ਚਾਰ ਵੀ ਅਸੀਂ ਤਰੀਕ ਕਰ ਕੱਢਣੇ ਆ। ਮੈਂ ਹੁਣ ਦਾਣਾ ਮੂੰਹ 'ਚ ਪਾਇਆ, ਖੜਕਦਾ ਚੱਬ ਨਹੀਂ ਹੁੰਦਾ, ਕਿਹੜਾ ਹੋਇਆ ਦਾਣਾ ਪੱਕੇ ਵੀ ਆ ਪੂਰੀ।
ਸਭ ਨਹੀਂ ਹੁੰਦਾ। ਮੈਂ ਥੋੜਾ ਉਹ ਦੇਖਿਆ ਤਾਂ ਤੱਗੀ ਕੱਦੀ ਗਿਰੀ ਪਈ ਆ ਵੀ ਉਹ ਥੱਲੇ ਤਾਂ ਨਹੀਂ ਹੈਗਾ ਕੁਛ ਕੱਚਾ ਪੱਕਾ।
ਉਹਦਾ ਕਿ ਚੈੱਕ ਕਰਨਾ ਹੁਣ ਵੀ ਜੰਮਣ ਲੱਗ ਗਈ ਥੱਲੇ ਦੇ।
ਕੱਚਾ ਪੱਕਾ ਦੇਖ ਉਹਦਾ ਹੇਠ ਤੇ ਜੰਮਣਾ ਨਹੀਂ। ਆਦੇ ਇੱਧਰ ਜੇ ਪਾਣੀ ਲੱਗਦੇ ਆ ਜੀਰੀਆਂ ਨੂੰ ਬਿਨਾਂ ਗੱਲੋਂ ਜਿਹੜੀ ਗਿਰ ਰਹੀ ਹੈ ਨਾ ਇਹ ਇਹ ਥੋੜਾ ਜਿਹਾ ਚੱਕਰ ਛੱਡੋ ਚਲੋ। ਹਾਂਜੀ ਹਾਂ
ਪੱਕੀ ਆ ਜੀਰੀ ਐ, ਸਾਰੀ ਸਾਫ ਪਈ ਆ। ਇਹ ਇੰਨੀ ਉੱਚੀ ਆ ਧਰਤੀ ਤੇ ਪਈ ਆ ਬਸ।
ਅੱਛਾ
ਹੂੰ
ਕਰੀਏ ਫਿਰ ਤਾਂ ਇਹਦਾ ਹੱਲ ਯਾਰ ਕੋਈ ਹੁਣ ਨਹੀਂ ਪਹਿਲੀ ਬੋਲੀ ਦੇਖ ਹੋਣੀ।
ਇਹਦਾ ਹੱਲ ਦੇਖ ਲੈ, ਵੜਾ ਦੇ ਪਰਸੋਂ ਪਰਸੋਂ ਨੂੰ ਕਹਦੇ ਵੜਾ ਦੇ ਕਾਗਜ਼ ਦੇ ਪਈ ਜਿਹੜੀ ਸੁੱਕਾ ਹੀ ਆ ਮਾਲ ਇਹ, ਦੋ ਦਿਨ ਚ ਹੋਰ ਸੁੱਕ ਜਾਣੀ।
ਹੂੰ ਮਾਲ ਜਮਾ ਹੀ ਸੁੱਕਾ। ਚੱਲ ਬਈ ਉਹ ਚੱਕਰ ਨਹੀਂ ਆ, ਪਰ ਰੱਖ ਵੀ ਲੈਂਦੇ।
ਹੂੰ
ਹੁਣ ਆਹ ਦੇਖ ਹੋਰੇ ਕੋ ਬਣਿਆ ਹੋਇਆ ਉੱਪਰ, ਇਹਨੇ ਖਬਰ ਕਿਆ ਕਰਨਾ।
ਕੁਛ ਨਹੀਂ ਪਤਾ ਇਹਦਾ। ਚੱਲ ਹੁਣ ਕਾਲੇ ਨੂੰ ਮਿਲੀਏ ਇੱਕ ਵਾਰ ਜਾ ਕੇ, ਕਾਲੇ ਨੂੰ ਦੇਖ,
ਸਭ ਨਾਲੋਂ ਬੈਸਟ ਵੀ ਹੈ। ਕਾਲੇ ਨਾਲ ਮਿਲ, ਕਾਲੇ ਨੂੰ ਪੁੱਛ ਪਹਿਲਾਂ ਤੂੰ ਆਪਣਾ ਪਲਾਟ ਪਟਾ ਫਿਰ ਦੇਖਦੇ ਆ ਇਹਨੂੰ।
ਕਾਲੇ ਨੂੰ ਮਿਲ ਕੇ ਨਾ ਮੈਂ ਤਾਂ ਦੇਖਦਾ ਸ਼ਾਇਦ ਸ਼ਾਮ ਤੱਕ ਕਢਾ ਦੇਵਾਂ।
ਹੂੰ ਨਾ ਠੀਕ ਆ।
ਨਹੀਂ ਫਿਰ ਜਦ ਫਿਰ ਆਪਣਾ ਨਾ ਦਿਮਾਗ ਜਿਹਾ ਹਿੱਲ ਜਾਂਦਾ, ਫੇਰ ਨਹੀਂ ਦੇਖਦਾ ਕੁਛ।
ਹੂੰ
ਜਿਹੜੀ ਗਿਰੀ ਹੈ ਨਾ, ਇਹ ਗਿਰਨੇ ਕਰਕੇ ਮੈਨੂੰ ਹੋਗਾ, ਜੇ ਕਿਤੇ ਖੜੀ ਨਹੀਂ ਮੈਂ ਕੱਢ ਦਿੰਦਾ ਹੋਰ ਟਾਈਮ।
ਹਾਂ ਉਹ ਗਿਰ ਗਈ।
ਚਾਰ ਸੌ ਅਠਾਹਠ ਖੜੀ ਹੋ ਹਲੇ, ਹਲੇ ਦਾਣਾ ਵੀ ਹਰਾ ਉਹਦਾ ਵੀ ਉਹ ਛਡਾ ਦਾਂਗੇ।
ਹੂੰ ਇਹਦਾ ਮੈਨੂੰ ਬਾਈਆਂ ਨੇ ਵੀ ਕਿਹਾ ਤਾਂ ਮੈਂ ਚੱਲ ਗੱਲ ਗੌਰੀ ਨਹੀਂ, ਕਹਿੰਦੇ ਵੀ ਗਿਰਦੀ ਆ ਇਹ। ਮੈਂ ਚੱਲ ਜਿਹੜੀ ਗਿਰਨੀ ਦੀ ਗਿਰ ਲਈ, ਹੁਣ ਕਿਆ ਗਿਰਨੀ ਆ ਬਿਨਾਂ ਹਵਾ ਤੇ ਹੀ।
ਜੇ ਹੁਣ ਬੈਟਰੀ ਬੂਟਰੀ ਰੱਖਾ, ਟਰੈਕਟਰ ਨੂੰ ਕੱਢਿਆ ਬਾਹਰ ਨੂੰ, ਉਹ ਮਾਰਾ ਪਾਣੀ ਪੂਣੀ ਦਾ ਇੱਕ ਵਾਰ।
ਕੱਢ ਉਹਦੇ ਪਰ ਮਾਰ, ਉਹਦੇ ਪਰ ਮਾਰ ਕੱਪੜਾ।
ਉਹ ਵੀ ਵਿਚਾਰਾ ਲਾਇਆ ਵਾ ਜਿਕਣਾ ਉਹਦੇ ਚ ਲਾਇਆ ਬੰਦਾ ਸਾਈਡ 'ਤੇ ਕਰਕੇ ਲਾਇਆ ਵਾ। ਬੈਟਰੀ ਮੈਂ ਚਾਰਜ ਦਾ ਕਰੀ ਪਈ ਆ, ਇਨਵੇਟਰ ਬੁਲਾਤੀ, ਅੱਜ ਸਵੇਰੋਂ ਹੀ ਖੋਲੀ ਆ, ਤਿੰਨ ਦਿਨ ਲੱਗੀ ਰਹੀ।
ਹੂੰ ਅੱਛਾ
ਘਰ ਦਾ ਕੰਮ ਵੀ ਸਾਥ ਦੇ ਵਿੱਚ ਹੁਣ ਦੂਈ ਬੈਟਰੀ ਬੁਲਾਇਆ ਇਹਨੂੰ।
ਹੂੰ ਅੱਛਾ ਉਹ ਆਏ ਤਾਂ ਹੁਣ ਮਸਲਾ ਛੱਬੀ ਨੂੰ ਵੀ ਡੋਡੀ ਆ ਉਹਦੇ।
ਹੁਣ ਮੇਰੇ ਕਿਸੇ ਤੇ ਯਾਰ ਕਿਆ ਤੇ ਡੋਡੀ ਦਾ ਪਾਣੀ ਦੇ ਕਿਹੜੇ ਜਾਊਗਾ, ਪਰ ਇਹਨੇ ਡੋਡੀ ਪਾਉਣੀ ਆ, ਡੋਡੀ ਕਾ ਸਾਰੀ ਨੂੰ ਇਹ ਲੈ ਬੱਲੇ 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 ਲੈ।
ਲੈ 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 ਡੋਡੀ ਜ਼ਿਆਦਾ ਯਾਰ, ਇਹ ਪਾਣੀ ਦਾ ਚੱਕਰ ਆ, ਪਾਣੀ ਵੀ ਲਾਇਆ ਹੋਇਆ।
ਪਾਣੀ ਕਾ ਕੀ ਹੈ ਹੋਗਾ ਕਰਕੇ ਬਹੁਤ ਡੋਡੀ ਪੈ ਗਈ। ਕਿਆ ਬੰਦਾ ਕੱਢੂਗਾ ਉਹ ਪਰਲੀ ਵੀ ਦੇਖ ਕੇ ਕਣਾ ਕਾਲੀ ਕਾਲੀ ਦੇਖਦੀ ਹਰੀ ਹੈ ਜਿਹੜੀ।
ਲੈ ਛੱਬੀ ਨੂੰ ਵੀ ਡੋਡੀ ਯਾਰ ਦੱਸ, ਅਸੀਂ ਤਾਂ ਹਾਈਬ੍ਰਿਡ ਨੂੰ ਪਿੱਟੀ ਗਏ।
ਹਾਂ ਨਹੀਂ ਆਫਰ ਆ ਕਿਹੜਾ ਬੀਜ ਹੈ ਤੇ
ਸਾਰੀ ਛੱਬੀ ਆ ਇਹ।
ਆਫਰ ਆ ਵੀ ਪੂਰੀ ਰਹੀ ਹੈ ਉਹ ਬਹੁਤ ਹੈ।
ਹਾਂ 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 ਇਹਨੂੰ ਵੀ ਆ ਡੋਡੀ ਜ਼ਿਆਦਾ।
ਨਹੀਂ
ਉਰੇ ਆ ਨਹੀਂ ਤਾਂ ਕਿਆ ਮਤਲਬ ਹੈ ਡੋਲ ਨੂੰ ਆ ਤੂੰ ਤੂੰ ਨਹੀਂ ਕੱਪੜੇ ਉੱਪਰ ਰੱਖ ਲਈ।
ਕੱਪੜੇ ਤਾਂ ਹੁਣ ਚੱਲ।
ਮੈਂ ਉੱਥੇ ਚੌਂਕੜੀ ਦੇਖੀ ਡੋਡੀ, ਆਹ ਡੋਡੀ ਉਹ ਪਈ ਵੀ ਦੇਖਦਾ ਵਿੱਚ।
ਉਹ ਦਿਓ ਕਿੱਥੇ ਦੂਰ ਤੇ ਹੀ ਦਿਖਦੀ ਆ।
ਹਾਂ, ਦੂਰ ਤੇ ਦਿਖਦੀ, ਮੈਂ ਉੱਥੇ ਦੇਖੀ ਉਹ ਮੈਨੂੰ ਕਾਲਾ ਹੀ ਕਾਲਾ ਦਿਖਦਾ ਸਾਰਾ ਵਿੱਚ ਹੋਇਆ ਪਿਆ ਖੇਤ।
ਤੇ ਆਹ ਦੇਖੋ ਬਈ ਕਾਲੀ ਪਈ।
ਤੂੰ ਕਹਿੰਦਾ ਹੈ ਹੀ ਨਹੀਂ।
ਮਾਸੜ ਐਕਸਪੀਰੀਅੰਸ। ਚਲੋ ਬਾਈ ਬਾਕੀ ਕਰਦੇ ਹੁਣ ਬਾਈ ਵੀਡੀਓ ਬੰਦ। ਹੁਣ ਤੁਹਾਨੂੰ ਦਿਖਾਉਂਗੇ ਪੱਚੀ ਦੀ ਅਪਡੇਟ, ਚੌਵੀ ਦੀ ਅਪਡੇਟ ਲੰਘ ਗਈ। ਪੱਚੀ ਦੇ ਬਾਅਦ ਤਾਂ ਆਪਾਂ ਨੇ ਤੁਹਾਨੂੰ ਕਿਹਾ ਹੀ ਤਾਂ ਵੀ ਵੜ ਦੇਣੀ। ਕੱਲੂ ਮਾਸੜ ਲਾਲ ਗਈ ਟੱਪ ਗਏ ਅਸੀਂ। ਕੱਲ ਦੀ ਹੁਣ ਕੱਲੂ ਦੇਖਾਂਗੇ, ਰੱਬ ਰੱਖੇ ਸੁੱਖ।
ਹੂੰ ਹੁਣ ਕਰੀਏ ਟਰੈਕਟਰ ਰੂਟਰ ਤਿਆਰ, ਗੇਟ ਪਾਣੀ ਕਰੀਏ ਚੈੱਕ ਉਹਨਾਂ ਦਾ, ਦੇਖਿਆ ਵੀ ਨਹੀਂ ਕਿੰਨਾ ਕਾ ਵਿੱਚ ਲਿਆ ਕੇ ਪਾਈਏ, ਜਦ ਮਰਜੀ ਵੀ ਸਲਫ ਮਾਰ ਕੇ ਚੱਲ ਪਏ।
ਚਲੋ ਹੁਣ ਲਾਈਏ ਬਾਈ ਬੈੱਡ ਵੱਢ ਟੈਟ। ਹਾਂ ਬਿਲਕੁਲ ਬਿਲਕੁਲ।
ਠੀਕ ਆ ਨਾ?
ਹਾਂ ਚਲੋ ਠੀਕ ਆ ਜੀ।
ਵੀ ਕਾਲੇ ਦੇ ਪਹਿਲਾਂ ਲੈ ਲਵਾ ਟਾਈਮ ਮਾੜਾ ਜਿਹਾ ਲਾਗਾ ਨਾ ਗਿਰੀਆਂ ਵੀ ਇੱਧਰ ਉਧਰ ਨੂੰ ਵੱਢ ਕੇ ਗਿਰਾਂ ਵਿੱਚ ਚੱਕ ਹੋ ਜੂ ਫਿਰ ਫਿਰ ਧੜਕੋ ਨਹੀਂ ਹੈਗੀ, ਮੌਕੇ ਕੇ ਨੱਠ ਭੱਜ ਵਾਲਾ ਕੰਮ ਨਹੀਂ ਹੈਗਾ।
ਕਾਲੇ ਤੇ ਲਈ ਟਾਈਮ ਟਾਈਮ ਕਿਆ ਲੈਣਾ? ਹਾਂ
ਗੇੜੇ ਤਾਂ ਆਪਣੇ ਦੋ ਆ ਸਾਰੇ ਦੇਣੇ ਉਹਨਾਂ ਉੱਥੇ, ਜੇ ਅਸੀਂ ਲਾਗੇ ਹੀ ਮੜਦੇ ਰਹਿ ਗਏ ਫਿਰ ਸਰ ਗਿਆ।
ਬਿਲਕੁਲ। ਹੂੰ ਹੂੰ ਹੂੰ।
ਉਹ ਵੱਢ ਕੇ ਪਹਿਲਾਂ ਵਿੱਚ ਗੇਰ ਦੇਣੀ ਆ। ਚੱਲ
ਚਲੋ ਬਾਕੀ ਬਾਈ ਠੀਕ ਆ ਜੀ, ਤੁਹਾਨੂੰ ਦਿਖਾਉਨੇ ਆ ਬਾਕੀ ਕਿਆ ਅਗਲਾ ਪ੍ਰੋਸੈਸ ਆ ਪ੍ਰੋਸੈਸ।
ਹਾਂ ਠੀਕ ਆ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਲੋ ਬਾਈ ਕੱਲਾ ਕਮਰਾ ਲਾ ਗਏ, ਬਾਕੀ ਕਿਤੇ ਵੀ ਨਹੀਂ ਬਾਈ ਇਹਨਾਂ ਨੇ ਕੱਟੀ ਟਾਇਲ। ਕਮਰਾ ਚੌਰਸ ਹੈ ਨਾ, ਕਿਤੇ ਵੀ ਨਹੀਂ ਕੱਟੀ ਹੈ। ਆਹ ਰਹਿ ਗਈ ਬਸ ਇੱਕ ਸਾਈਡ। ਇਹ ਕਹਿੰਦੇ ਵੀ ਸਾਰੀ ਲਾ ਕੇ ਜਿਹੜੀ ਕਟਿੰਗ ਬਚੂਗੀ ਉਹ ਲਾਉਂਗੇ, ਵੀ ਟਾਇਲ ਨਹੀਂ ਵੱਢਣੀ ਹੈ। ਹਜੇ ਤੱਕ ਬਾਈ ਇਹਨਾਂ ਨੇ ਕਟਰ ਤੱਕ ਨਹੀਂ ਚਲਾਇਆ ਹੈਗਾ। ਬਾਈ ਆਹ ਦੇਖੋ ਵੀ ਸਾਰੇ ਜਿਹੜੇ ਪੀਸ ਹੈਗੇ ਤੇ ਉੱਕਣਾ ਲੱਗ ਗਏ ਐਨ। ਬਾਕੀ ਇਹ 'ਚ ਤਾਂ ਇੱਕ ਦੋ ਦਿਨ ਪਹਿਲਾਂ ਲਾ ਗਏ ਤੇ ਬਹੁਤ ਵਧੀਆ ਬਣ ਗਿਆ। ਬਾਕੀ ਦਰਵਾਜ਼ੇ ਵਾਲਿਆਂ ਨੂੰ ਕਿਹਾ ਹੋਇਆ, ਉਹਨੇ ਵੀ ਆਉਣਾ ਬਾਈ ਅੱਜ। ਇੱਕ ਸਲਾਹ ਬਣਦੀ ਵੀ ਰੰਗ ਤੇ ਬਾਅਦ ਦਰਵਾਜ਼ਾ ਲਵਾਈਏ। ਬਾਕੀ ਉੱਧਰ ਲੱਗੇ ਹੋਏ ਆ। ਇਹਦੇ ਇੱਧਰ ਸਪੇਸ ਰਹੂਗੀ ਨਾ ਉੱਧਰ।
ਹਾਂ, ਉਹ ਕਟਿੰਗ ਆ ਰਹੀ ਹੈ।
ਹਾਂ ਬਾਕੀ ਆ ਬਾਈ ਉਹਦੇ ਡਿਫਰੈਂਟ ਇੱਧਰ ਆ ਇਹ। ਇੱਥੇ ਇੱਕ ਸਲੇਪ ਪਾਈ ਆਪਾਂ ਨੇ।
ਇਹ ਕਿੰਨਾ ਮਾਰ ਕਰਨਾ।